ਬੁੱਧੀ ਬਣਾਤੀ ਪਰਮੇਸ਼ਰ ਨੇ ਇੱਕ ਦਿਨ, ਜੋ ਕਿਸੇ ਨੂੰ ਸੁਪਨੇ ਆਉਂਦੇ ਸੀਗੇ, ਉਹਦੇ ਭੇਦ ਕਿਹਦੇ ਕੋਲ ਹੁੰਦੇ ਸੀ, ਉੱਤਰ ਕਿਹਦੇ ਕੋਲ ਹੁੰਦੇ ਸੀ? ਦਾਨੀਅਲ ਦੇ ਕੋਲ। ਦਾਨੀਅਲ ਕੌਣ ਦਿੰਦਾ ਸੀਗਾ? ਪਰਮੇਸ਼ਰ ਦਾ ਆਤਮਾ, ਜਦੋਂ ਪ੍ਰਾਰਥਨਾ ਕਰਦਾ ਸੀਗਾ। ਹਾਲੇਲੂਇਆ। ਹੰਨਾ ਨੂੰ ਆਸ਼ੀਸ਼ ਕਦੋਂ ਮਿਲੀ? ਜਦੋਂ ਉਹਨੇ ਕੁੜਕੁੜਾਉਣਾ ਛੱਡਤਾ, ਜਦੋਂ ਉਹਨੇ ਤਾਨੇ ਮਾਰਨੇ ਛੱਡਤੇ, ਜਦੋਂ ਉਹਨੇ ਲੜਾਈ ਕਰਨੀ ਛੱਡਤੀ, ਜਦੋਂ ਉਹਨੇ ਫਾਈਟ ਕਰਨੀ ਛੱਡਤੀ ਆਪਣੇ ਘਰਦਿਆਂ ਦੇ ਨਾਲ, ਦਰਾਣੀ ਜਠਾਣੀ ਦੇ ਨਾਲ, ਜਦੋਂ ਉਹਨੇ ਫਾਈਟ, ਲੜਾਈ, ਤਾਨੇ ਮਿਹਣੇ ਮਾਰਨੇ ਮਰਾਉਣੇ, ਉਹ ਸਭ ਕੁਝ ਬੰਦ ਕਰਤਾ ਔਰ ਅੱਕ ਗਈ ਔਰ ਥੱਕ ਗਈ। ਯਾਨੀ ਕਿ ਜਦੋਂ ਉਹ ਆਪਣੇ ਪੁਰਾਣੇ ਕਰੈਕਟਰ ਦੇ ਵਿੱਚੋਂ ਬਾਹਰ ਆਈ, ਪੁਰਾਣੇ ਸੁਭਾਅ ਦੇ ਵਿੱਚੋਂ ਬਾਹਰ ਆਈ, ਪੁਰਾਣੀਆਂ ਸੋਚਾਂ ਦੇ ਵਿੱਚੋਂ ਬਾਹਰ ਆਈ, ਉਦੋਂ ਪਰਮੇਸ਼ਰ ਨੇ ਉਹਨੂੰ ਆਸ਼ੀਸ਼ ਦਿੱਤੀ। ਉਹਦੀ ਕੁੱਖ ਕਿਹਦੇ ਵੱਲੋਂ ਬੰਦ ਕੀਤੀ ਗਈ ਸੀ? ਪਰਮੇਸ਼ਰ ਦੇ ਵੱਲੋਂ। ਹਾਲੇਲੂਇਆ। ਦੇਖੋ, ਖੁਦ ਪਰਮੇਸ਼ਰ ਨੇ ਹੀ ਉਹਦੀ ਕੁੱਖ ਨੂੰ ਬੰਦ ਕੀਤਾ ਹੋਇਆ ਸੀਗਾ, ਕਿਉਂਕਿ ਉਹਦੀ ਲਾਈਫ ਦੇ ਵਿੱਚ ਜੋ ਚੱਲ ਰਿਹਾ ਸੀਗਾ ਉਹ ਪਰਮੇਸ਼ਰ ਨੂੰ ਬਿਲਕੁਲ ਹੀ ਪਸੰਦ ਨਹੀਂ ਸੀਗਾ। ਹਾਲੇਲੂਇਆ। ਆਪਾਂ ਧਿਆਨ ਮਾਰ ਸਕਦੇ ਹਾਂ, ਆਪਾਂ ਦੁਨੀਆਦਾਰੀ ਦੇ ਵਿੱਚ ਵਿਚਰਦੇ ਹਾਂ, ਘਰਾਂ ਦੇ ਵਿੱਚ ਵਿਚਰਦੇ ਹਾਂ, ਆਂਢ ਗੁਆਂਢ ਦੇ ਵਿੱਚ ਵਿਚਰਦੇ ਹਾਂ, ਤਾਂ ਜਦੋਂ ਤੱਕ ਆਪਣਾ ਪੁਰਾਣਾ ਸੁਭਾਅ ਖਤਮ ਨਹੀਂ ਹੁੰਦਾ, ਪੁਰਾਣਾ ਕਰੈਕਟਰ ਖਤਮ ਨਹੀਂ ਹੁੰਦਾ, ਉਦੋਂ ਤੱਕ ਕੁਝ ਆਸ਼ੀਸ਼ਾਂ ਬਾਕੀ ਰਹਿ ਜਾਂਦੀਆਂ ਨੇ ਜਿਹੜੀਆਂ ਖੁਦਾ ਨਹੀਂ ਦੇਣਾ ਚਾਹੁੰਦਾ। ਉਹ ਆਪਾਂ ਵਿਅਰਥ ਪ੍ਰਾਰਥਨਾ ਕਰਦੇ ਹਾਂ ਵੀ ਇਹ ਸ਼ੈਤਾਨ ਨੇ ਫੜ ਲਿਆ, ਉਹ ਏਦਾਂ ਕਰਤਾ, ਉਦਾਂ ਕਰਤਾ, ਉਹ ਨਹੀਂ। ਕੁਝ ਬਰਕਤਾਂ ਹੁੰਦੀਆਂ ਜਦੋਂ ਤੱਕ ਆਪਾਂ ਆਪਦੇ ਮਸੀਹ ਦੇ ਵਿੱਚ ਆ ਕੇ ਨਵੀਂ ਸ੍ਰਿਸ਼ਟੀ ਨਹੀਂ ਬਣ ਜਾਂਦੇ, ਪੁਰਾਣੀਆਂ ਗੱਲਾਂ ਖਤਮ ਨਹੀਂ ਕਰਦੇ, ਪੁਰਾਣਾ ਸੁਭਾਅ ਖਤਮ ਨਹੀਂ ਕਰਦੇ, ਪੁਰਾਣੀਆਂ ਸੋਚਾਂ ਨਹੀਂ ਖਤਮ ਕਰਦੇ, ਲੜਨਾ ਝਗੜਨਾ, ਨਿੰਦਿਆ ਚੁਗਲੀ, ਧੋਖਾ ਦੇਣਾ, ਇਹ ਖਤਮ ਨਹੀਂ ਕਰਦੇ, ਪੂਰੀ ਤਰ੍ਹਾਂ ਪਰਮੇਸ਼ਰ ਤੇ ਡਿਪੈਂਡ ਨਹੀਂ ਹੁੰਦੇ, ਸਮਰਪਿਤ ਨਹੀਂ ਹੁੰਦੇ, ਵਚਨ ਅਨੁਸਾਰ ਨਹੀਂ ਚੱਲਦੇ, ਉਦੋਂ ਤੱਕ ਕੁਝ ਗਵਾਹੀਆਂ ਨਹੀਂ ਮਿਲਦੀਆਂ ਫਿਰ ਆਪਾਂ ਨੂੰ। ਹਾਲੇਲੂਇਆ। ਹੰਨਾ ਕੁੜਕੁੜਾਉਂਦੀ ਰਹੀ, ਤਾਨੇ ਮਾਰਦੀ ਰਹੀ, ਤਾਨੇ ਸੁਣਦੀ ਰਹੀ, ਜਵਾਬ ਦਿੰਦੀ ਰਹੀ, ਵਚਨ ਅਨੁਸਾਰ ਉਹਦੀ ਲਾਈਫ ਨਹੀਂ ਸੀਗੀ। ਪਰ ਜਦੋਂ ਉਹਨੇ ਦੇਖਿਆ ਵੀ ਹੁਣ ਮੈਂ ਅੱਕ ਗਈ, ਥੱਕ ਗਈ, ਟੁੱਟ ਗਈ, ਸਭ ਕੁਝ ਕਰਕੇ ਦੇਖ ਲਿਆ, ਫਿਰ ਵੀ ਮੇਰੀ ਨਾਮ ਧਰਾਈ ਦੂਰ ਨਹੀਂ ਹੋ ਰਹੀ, ਫਿਰ ਵੀ ਮੇਰੀ ਸ਼ਰਮਿੰਦਗੀ ਦੂਰ ਨਹੀਂ ਹੋਏ ਹੋ ਰਹੀ, ਉਹਨੇ ਆਪਣੇ ਪੁਰਾਣਾ ਕਰੈਕਟਰ ਖਤਮ ਕੀਤਾ ਵੀ ਪਰਮੇਸ਼ਰ ਤੂੰ ਮੈਨੂੰ ਦੇਵੇਂਗਾ, ਇਹ ਬੱਚਾ ਮੈਨੂੰ ਦੇਵੇਂਗਾ, ਆਸ਼ੀਸ਼ ਮੈਨੂੰ ਦੇਵੇਂਗਾ, ਗਵਾਹੀ ਮੈਨੂੰ ਦੇਵੇਂਗਾ, ਧਨ ਮੈਨੂੰ ਦੇਵੇਂਗਾ, ਪੈਸਾ ਮੈਨੂੰ ਦੇਵੇਂਗਾ, ਮੇਰੀ ਹੱਡੀਆਂ ਨੂੰ ਬਰਕਤ ਦੇਵੇਂਗਾ, ਇਹ ਉਸ ਤੋਂ ਬਾਅਦ ਇਹ ਸਰੀਰ, ਇਹ ਪੈਸਾ, ਇਹ ਧਨ, ਇਹ ਸਭ ਕੁਝ, ਇਹ ਬੱਚਾ ਹੈ, ਤੇਰੇ ਲਈ ਹੋ ਜਾਊਗਾ। ਹਾਲੇਲੂਇਆ। ਜਦੋਂ ਤੱਕ ਪਰਮੇਸ਼ਰ ਨੇ ਇਹ ਉਹਦਾ ਅੰਗੀਕਾਰ ਨਹੀਂ ਸੁਣਿਆ, ਉਦੋਂ ਤੱਕ ਆਸ਼ੀਸ਼ ਉਹਨੂੰ ਨਹੀਂ ਮਿਲੀ। ਹਾਲੇਲੂਇਆ। ਮਸੀਹ ਦੇ ਵਿੱਚ ਆ ਕੇ ਕਰਨਾ ਕੀ? ਆਪਣੇ ਪੁਰਾਣੇ ਕਰੈਕਟਰ ਨੂੰ, ਪੁਰਾਣੇ ਸੁਭਾਅ ਨੂੰ ਮਾਰਨਾ। ਅਗਰ ਆਪਾਂ ਗੁੱਸਾ ਕਰਦੇ ਹਾਂ, ਹੱਦੋਂ ਵੱਧ ਗੁੱਸਾ ਕਰਦੇ ਹਾਂ, ਆਪਣੇ 'ਚ ਸਹਿਣਸ਼ੀਲਤਾ ਨਹੀਂ ਹੈਗੀ, ਤਾਂ ਆਪਾਂ ਨੂੰ ਸਹਿਣਸ਼ੀਲਤਾ ਬਣਾਉਣੀ ਪੈਣੀ ਹੈ। ਗੁੱਸੇ ਨੂੰ ਮਾਰਨਾ ਪੈਣਾ, ਘਮੰਡ ਨੂੰ ਮਾਰਨਾ ਪੈਣਾ। ਵਚਨ ਕਹਿੰਦਾ ਡਿੱਗਣ ਤੋਂ ਪਹਿਲਾਂ ਕੀ ਆਉਂਦਾ? ਘਮੰਡ ਆ ਜਾਂਦਾ। ਤੇ ਸਾਰਿਆਂ ਨੂੰ ਪਤਾ ਵੀ ਡਿੱਗਣ ਤੋਂ ਪਹਿਲਾਂ ਘਮੰਡ ਆ ਜਾਂਦਾ। ਘਮੰਡ ਪਰਮੇਸ਼ਰ ਦੇ ਫਲ ਨਹੀਂ ਹੈਗੇ, ਆਤਮਾ ਦੇ ਫਲ ਨਹੀਂ ਹੈਗਾ।
ਆਪਾਂ ਇਹ ਸਿੱਖਿਆ ਲੈਣੀ ਹੈ ਵਚਨ ਦੇ, ਜਿੱਦਾਂ ਮੈਂ ਤੁਹਾਨੂੰ ਪਿਛਲੀ ਵਾਰ ਦੱਸਿਆ ਸੀਗਾ ਵੀ ਸ਼ੈਮੂਅਲ ਨੂੰ ਬਚਪਨ ਤੋਂ ਇਹ ਸਿੱਖਿਆ ਮਿਲਦੀ ਸੀ ਵੀ ਤੇਰਾ ਜਨਮ ਕਿਉਂ ਹੋਇਆ ਤੇ ਕਰਨਾ ਕੀ ਆ, ਤੂੰ ਕਾਹਦੇ ਲਈ ਦੁਨੀਆ ਤੇ ਆਇਆ, ਤੇ ਸੇਵਾ ਕਰਨੀ ਆ, ਤੇ ਜਿਉਂਦੇ ਪਰਮੇਸ਼ਰ ਦੀ ਸੇਵਾ ਕਰਨੀ ਆ, ਤੇ ਏਲੀ ਜਾਜਕ ਦੇ ਕੋਲ ਰਹਿਣਾ, ਤੇ ਹੈਕਲ ਦੇ ਵਿੱਚ ਰਹਿਣਾ, ਉੱਥੇ ਧੂਫਾਂ ਨੂੰ ਜਗਾਉਣਾ, ਦੀਵੇ ਨੂੰ ਲਾਉਣਾ, ਉੱਥੇ ਸੇਵਾ ਕਰਨੀ ਆ, ਉਹਦੀ ਆਗਿਆਕਾਰੀ ਅਧੀਨਗੀ ਕਰਨੀ ਹੈ, ਤੇਰਾ ਕੰਮ। ਨੂੰ ਸਿੱਖਿਆ ਉਹਦੇ ਅੰਦਰ ਇੰਨੀ ਭਰਤੀ, ਇੱਕ ਛੋਟਾ ਜਿਹਾ ਬੱਚਾ ਜਦੋਂ ਛੱਡਿਆ ਗਿਆ ਤਾਂ ਉਹਨੇ ਕੁਝ ਨਹੀਂ ਕੀਤਾ। ਹਾਲੇਲੂਇਆ। ਕੋਈ ਡਰਾਮਾ ਨਹੀਂ ਕੀਤਾ ਵੀ ਮੈਂ ਨਹੀਂ ਜਾਣਾ, ਜੇ ਮੈਂ ਹਜੇ ਛੋਟਾ ਹਾਂ, ਹਜੇ ਮੈਂ ਆਹ ਕਰਨਾ, ਉਹ ਕਰਨਾ, ਹਜੇ ਮੈਂ ਖੇਡਣਾ, ਫਲਾਨਾ ਕਰਨਾ। ਉਹਨੂੰ ਸਿੱਖਿਆ ਹੀ ਐਸੀ ਭਰੀ ਗਈ ਸੀ। ਆਪਾਂ ਨੂੰ ਦੇਖੋ ਮਸੀਹ ਦੇ ਵਿੱਚ ਕਿੰਨੇ ਸਾਲ ਹੋ ਗਏ, ਪਰ ਫਲ ਆਪਣੇ ਵਿੱਚ ਉੱਦਾਂ ਦੇ ਨਜ਼ਰ ਨਹੀਂ ਆਉਂਦੇ। ਹਾਲੇਲੂਇਆ। ਇਹ ਕਮੀਆਂ ਇਹ ਦੂਰ ਕਰਨੀਆਂ ਹੁੰਦੀਆਂ ਕਲੀਸਿਆ ਆਪਾਂ ਆਪਣੀ ਲਾਈਫ ਦੇ ਵਿੱਚ, ਤਾਂ ਕਿ ਜੋ ਆਪਾਂ ਮੰਗਦੇ ਹਾਂ, ਇੱਥੇ ਆਉਣੇ ਆ, ਆਰਾਧਨਾ ਉਪਾਸਨਾ ਪਰਮੇਸ਼ਰ ਦੀ ਕਰਦੇ ਹਾਂ, ਆਪਾਂ ਸਮੇਂ ਸਿਰ ਉਹ ਚੀਜ਼ਾਂ ਨੂੰ ਲੈ ਸਕੀਏ ਜੋ ਆਪਾਂ ਮੰਗਦੇ ਹਾਂ, ਜੋ ਆਪਾਂ ਰਿਸੀਵ ਕਰਦੇ ਹਾਂ, ਜੋ ਪਰਮੇਸ਼ਰ ਦਾ ਆਪਾਂ ਚਾਹੁੰਦੇ ਹਾਂ ਵੀ ਖੁਦਾ ਸਾਡੇ ਘਰ ਦੇ ਵਿੱਚ ਸ਼ਾਂਤੀ ਰਹੇ, ਸਾਡੇ ਘਰ ਦੇ ਵਿੱਚ ਬਰਕਤ ਆਵੇ, ਪਰਮੇਸ਼ਰ ਸ਼ੈਤਾਨ ਸਾਨੂੰ ਛੂਹ ਨਾ ਪਾਏ, ਤੇਰਾ ਬਾੜਾ ਲੱਗਿਆ ਰਹੇ ਅਯੂਬ ਦੀ ਤਰ੍ਹਾਂ। ਤਾਂ ਕਰੈਕਟਰ ਸਭ ਤੋਂ ਵੱਡਾ ਪ੍ਰੋਬਲਮ ਆ ਜਾਂਦਾ ਗਾ। ਕਰੈਕਟਰ ਨੂੰ ਬਦਲਣਾ ਪੈਣਾ, ਸੁਭਾਅ ਨੂੰ ਬਦਲਣਾ ਪੈਣਾ, ਸੋਚਾਂ ਨੂੰ ਬਦਲਣਾ ਪੈਣਾ, ਪੂਰੀ ਤਰ੍ਹਾਂ ਡਿਪੈਂਡ ਕਿਹਤੇ ਹੋਣਾ? ਆਪਣੇ ਪਰਮੇਸ਼ਵਰ ਤੇ। ਪੂਰੀ ਤਰ੍ਹਾਂ ਡਿਪੈਂਡ ਕਿਹਤੇ ਹੋਣਾ? ਵਚਨ ਤੇ। ਹਾਲੇਲੂਇਆ। ਜਦੋਂ ਯਾਕੂਬ ਆਤਮਾ ਦੇ ਵਿੱਚ ਯੁੱਧ ਕਰਦਾ ਸੀ ਸਵਰਗਦੂਤ ਦੇ ਨਾਲ, ਉਸ ਤੋਂ ਬਾਅਦ ਯਾਕੂਬ ਜਿੱਤ ਜਾਂਦਾ ਗਾ। ਉਸ ਤੋਂ ਬਾਅਦ ਸਵਰਗਦੂਤ ਨੂੰ ਕੀ ਕਰਨਾ ਪੈਂਦਾ? ਉਹਦੇ ਪੱਟ ਦਾ ਜੋੜ ਛੂਹਣਾ ਪੈਂਦਾ, ਢਿੱਲਾ ਕਰਨਾ ਪੈਂਦਾ। ਉਸ ਤੋਂ ਬਾਅਦ ਉਹ ਲੰਗੜਾ ਕੇ ਚੱਲਦਾ। ਕਿਉਂ ਕਿਉਂ ਇਦਾਂ ਕੀਤਾ ਗਿਆ ਸਵਰਗਦੂਤ ਦੁਆਰਾ? ਕਿਉਂਕਿ ਉਹਨੂੰ ਕੋਈ ਉਸ ਤੋਂ ਬਾਅਦ ਘਮੰਡ ਨਾ ਆ ਜਾਏ। ਹਾਲੇਲੂਇਆ। ਚਾਹੇ ਆਪਾਂ ਆਰਾਧਨਾ ਵਿੱਚ ਖੜਦੇ ਹਾਂ, ਚਾਹੇ ਆਪਾਂ ਵਲੰਟੀਅਰ ਹਾਂ, ਚਾਹੇ ਆਪਾਂ ਦਾਸ ਦਾਸੀ ਕੁਝ ਵੀ ਆ, ਸਾਰੀ ਮਹਿਮਾ ਆਦਰ ਪ੍ਰਭੂ ਯਿਸੂ ਮਸੀਹ ਦਾ ਉਹਨੂੰ ਹੀ ਦੇਣਾ ਵੀ ਆਪਣੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਘਮੰਡ ਨਾ ਆਵੇ, ਕੋਈ ਮੈਂ ਨਾ ਆਵੇ। ਹਾਲੇਲੂਇਆ। ਪਰਮੇਸ਼ਰ ਦੇ ਫਲ ਆਪਣੇ ਅੰਦਰ ਆਉਣ, ਉਹਦਾ ਧੰਨਵਾਦ ਆਵੇ। ਜੋ ਪਰਮੇਸ਼ਰ ਨੂੰ ਨਹੀਂ ਪਸੰਦ ਹੈਗਾ, ਪੁਰਾਣਾ ਕਰੈਕਟਰ, ਪੁਰਾਣਾ ਸੁਭਾਅ, ਉਹ ਸਭ ਕੁਝ ਬਦਲਦੇ ਜਾਣਾ, ਵਚਨ ਅਨੁਸਾਰ ਨਵੇਂ ਬਣਦਾ ਜਾਣਾ, ਆਪਣੇ ਆਪ ਨੂੰ ਝਾੜਨਾ, ਸਵਾਰਨਾ ਵਚਨਾਂ ਦੁਆਰਾ, ਵਚਨ ਨੂੰ ਆਪਣਾ ਸ਼ਿੰਗਾਰ ਬਣਾਉਣਾ, ਆਪਣਾ ਗਹਿਣਾ ਬਣਾਉਣਾ। ਹਾਲੇਲੂਇਆ। ਕਿਉਂਕਿ ਇੱਕ ਪਾਸਟਰ ਨੂੰ, ਦਾਸ ਦਾਸੀ ਨੂੰ ਅਧਿਕਾਰ ਹੁੰਦਾ, ਪਰਮੇਸ਼ਰ ਨੇ ਖੜੇ ਕੀਤਾ ਹੁੰਦਾ, ਅਸੀਂ ਤੁਹਾਨੂੰ ਡਾਂਟ ਸਕਦੇ ਹਾਂ, ਸਮਝਾ ਸਕਦੇ ਹਾਂ, ਬੋਲ ਸਕਦੇ ਹਾਂ। ਔਰ ਵਚਨ ਵਿੱਚ ਲਿਖਿਆ ਹੋਇਆ ਵੀ ਇੱਕ ਚੰਗਾ ਪਿਤਾ ਆਪਣੇ ਪੁੱਤਰ ਨੂੰ ਤਾੜਦਾ ਤਾਂ ਕਿ ਉਹ ਗਲਤ ਕੰਮ ਨਾ ਕਰੇ, ਉਹ ਮੁੜ ਆਵੇ। ਕਈ ਵਾਰ ਪਰਮੇਸ਼ਰ ਵੀ ਅਲਾਉ ਕਰਦਾ, ਕਿਸੇ ਨੂੰ ਖੜਾ ਕਰਦਾ ਵੀ ਤੇਰੇ ਵਿੱਚ ਆਹ ਕਮੀ ਆ, ਤੇਰੇ ਵਿੱਚ ਆਹ ਕਮੀ ਪਾਈ ਗਈ ਆ। ਤਾਂ ਉਸ ਤੋਂ ਬਾਅਦ ਉਹਨੇ ਕੀ ਕਰਨਾ ਹੁੰਦਾ? ਆਪਣੇ ਆਪ ਨੂੰ ਨਮਰ, ਆਪਣੇ ਆਪ ਨੂੰ ਪਰਮੇਸ਼ਰ ਤੇ ਡਿਪੈਂਡ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦੇ ਦੇਣਾ ਹੁੰਦਾ ਪੂਰੀ ਤਰ੍ਹਾਂ, ਉਸ ਤੋਂ ਬਾਅਦ ਉਹਨੇ ਚੈੱਕ ਕਰਨਾ ਵੀ ਜੋ ਮੈਂ ਕਰ ਰਿਹਾ ਵੀ ਇਹ ਸਹੀ ਆ। ਹਾਲੇਲੂਇਆ। ਕਿਉਂਕਿ ਇੱਕ ਸਕੂਲ ਦੇ ਵਿੱਚ ਮਾਸਟਰ ਨੂੰ ਅਧਿਕਾਰ ਹੁੰਦੇ ਨੇ, ਮੈਡਮ ਨੂੰ ਅਧਿਕਾਰ ਹੁੰਦੇ ਨੇ, ਉਸ ਤਰ੍ਹਾਂ ਹੀ ਆਤਮਿਕ ਸਕੂਲ ਇੱਥੇ ਦਾਸ ਦਾਸੀ ਨੂੰ ਕੁਝ ਅਧਿਕਾਰ ਦਿੱਤੇ ਹੋਏ ਨੇ, ਦਾਨ ਪ੍ਰਦਾਨ ਦੇ ਕੇ ਪਰਮੇਸ਼ਰ ਖੜਾ ਕਰਦਾ ਔਰ ਘੱਲਦਾ ਵੀ ਮੇਰੇ ਲੋਕਾਂ ਨੂੰ ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚੋਂ ਕੱਢ ਸਕੋ, ਹਾਲਾਤਾਂ ਦੇ ਵਿੱਚੋਂ ਕੱਢ ਸਕੋ, ਕਰਜ਼ਿਆਂ ਤੋਂ ਕੱਢ ਸਕੋ, ਸਮੱਸਿਆਵਾਂ ਤੋਂ ਕੱਢ ਸਕੋ। ਤਾਂ ਤੁਸੀਂ ਪੂਰੇ ਡਰ ਪਰਮੇਸ਼ਰ ਦਾ ਮੰਨਣਾ, ਭੈ ਪਰਮੇਸ਼ਰ ਦਾ ਮੰਨਣਾ ਔਰ ਦਾਸ ਦਾਸਨ ਦੀ ਕੀ ਕਰਨੀ ਆ, ਉਹਨਾਂ ਦਾ ਵੀ ਆਦਰ ਕਰਨਾ, ਉਹ ਹਰ ਗੱਲ ਨੂੰ ਸੀਰੀਅਸ ਲੈਣਾ ਔਰ ਮੰਨਣਾ, ਉਸੇ ਤਰ੍ਹਾਂ ਆਪਣੀ ਲਾਈਫ ਨੂੰ ਸਟਾਰਟ ਕਰ ਦੇਣਾ। ਹਾਲੇਲੂਇਆ। ਤਾਂ ਤੁਹਾਡੀ ਲਾਈਫ ਬਲੈਸ ਹੋਊਗੀ, ਕਾਰੋਬਾਰ ਬਲੈਸ ਹੋਣਗੇ, ਤੁਹਾਡੇ ਬੱਚੇ ਬਲੈਸ ਹੋਣਗੇ, ਤੁਸੀਂ ਉੱਚੇ ਕੀਤੇ ਜਾਓਗੇ। ਉਹ ਦੇਰੀ ਵਾਲਾ ਆਤਮਾ ਕੰਮ ਨਹੀਂ ਕਰੂਗਾ, ਸ਼ੈਤਾਨ ਦਾ ਆਤਮਾ ਕੰਮ ਨਹੀਂ ਕਰੂਗਾ, ਕੋਈ ਸ਼ਰਮਿੰਦਗੀ ਨਹੀਂ ਆਊਗੀ। ਮੂੰਹ ਦੇ ਉੱਤੇ ਹੋਲੀ ਸਪਿਰਿਟ ਕੰਮ ਕਰੂਗਾ, ਪਵਿੱਤਰ ਆਤਮਾ ਕੰਮ ਕਰੂਗਾ ਮੰਨ ਕੇ। ਹਾਲੇਲੂਇਆ। ਪੱਟ ਦਾ ਜੋੜ ਕਿਉਂ ਢਿੱਲਾ ਕਰਨਾ ਪਿਆ ਸਵਰਗਦੂਤ ਨੂੰ? ਕਿਉਂਕਿ ਉਹ ਲੜਾਈ ਫਾਈਟ ਕਰਕੇ ਸਵਰਗਦੂਤ ਦੇ ਨਾਲ ਜਿੱਤ ਜਾਂਦਾ, ਇੰਨੀ ਪ੍ਰੇਅਰ ਕਰਦਾ, ਇੰਨੀ ਪ੍ਰਾਰਥਨਾ ਕਰਦਾ, ਸਵਰਗਦੂਤ ਨੂੰ ਵੀ ਹਾਰਨਾ ਪੈ ਜਾਂਦਾ। ਉਸ ਤੋਂ ਬਾਅਦ ਸਵਰਗਦੂਤ ਨੂੰ ਉਹਦੇ ਪੱਟ ਦਾ ਜੋੜ ਢਿੱਲਾ ਕਰਨਾ ਪੈ ਜਾਂਦਾ ਵੀ ਜਦੋਂ ਇਹ ਲੰਗੜਾ ਲੰਗੜਾ ਕੇ ਇੱਦਾਂ ਇੱਦਾਂ ਕਰਕੇ ਤੁਰੇ ਨਾ, ਵੀ ਮੈਨੂੰ ਯਾਦ ਕਰੇ। ਹਾਲੇਲੂਇਆ। ਵੀ ਇਹਦੀ ਲਾਈਫ ਕਿਹਦੇ ਤੇ? ਮੇਰੇ ਤੇ ਡਿਪੈਂਡ ਆ। ਅਗਰ ਇਹ ਮੇਰੇ ਨਾਂ ਦੇ ਵਿੱਚ ਪ੍ਰਾਰਥਨਾ ਕਰੂਗਾ, ਮੇਰੇ ਨੇ ਮੇਰੀ ਅਧੀਨਗੀ, ਮੇਰੇ ਵਚਨ ਦੀ ਅਧੀਨਗੀ ਕਰੂਗਾ, ਤਾਂ ਇਹ ਸਕਸੈਸ ਹੋਊਗਾ, ਤਾਂ ਇਹ ਸਫਲ ਹੋਊਗਾ। ਤਾਂ ਕਰਕੇ ਜਿਹੜੀ ਮੇਰੀ ਇਹਦੇ ਉੱਤੇ ਯੋਜਨਾ ਉਹ ਪੂਰੀ ਹੋਊਗੀ। ਤਾਂ ਕਰਕੇ ਸਵਰਗਦੂਤ ਕੰਮ ਕਰਨਗੇ, ਪਰਮੇਸ਼ਰ ਦਾ ਮਸਹ ਕੰਮ ਕਰੂਗਾ। ਹਾਲੇਲੂਇਆ। ਆਗਿਆ ਨਾ ਮੰਨਣਾ ਇਹ ਮਸਲੇ ਨੂੰ ਖਤਮ ਕਰਦਾ ਕਲੀਸਿਆ। ਹਾਲੇਲੂਇਆ। ਆਦਮ ਨੇ ਆਗਿਆ ਨਹੀਂ ਮੰਨੀ, ਹਵਾ ਨੇ ਆਗਿਆ ਨਹੀਂ ਮੰਨੀ, ਇੱਕ ਦੂਸਰੇ ਤੇ ਇਲਜ਼ਾਮ ਲਾਏ, ਇੱਕ ਦੂਸਰੇ ਤੇ ਦੋਸ਼ ਲਾਏ, ਉਹਨਾਂ ਦਾ ਮਸਹ ਖਤਮ ਹੋ ਗਿਆ। ਆਦਮ ਦੀ ਵਾਟਿਕਾ ਵਿੱਚ ਉਹ ਕੱਢੇ ਗਏ। ਹਾਲੇਲੂਇਆ। ਬੇਸ਼ੱਕ ਪਰਮੇਸ਼ਰ ਦਾ ਨਾਮ ਲੈਂਦੇ ਰਹੇ, ਪਰ ਪਰਮੇਸ਼ਰ ਦਾ ਮਸਹ, ਅਨੋਇੰਟਿੰਗ ਖਤਮ ਹੋ ਗਈ ਉਹਨਾਂ ਦੀ ਲਾਈਫ ਦੇ ਵਿੱਚ। ਹਰ ਇੱਕ ਤੇ ਸ਼ਰਾਪ ਆਇਆ, ਸ਼ੈਤਾਨ ਨੂੰ ਵੀ ਸ਼ਰਾਪ ਦਿੱਤਾ ਗਿਆ, ਹਵਾ ਨੂੰ ਵੀ ਸ਼ਰਾਪ ਦਿੱਤਾ ਗਿਆ, ਆਦਮ ਨੂੰ ਵੀ ਸ਼ਰਾਪ ਦਿੱਤਾ ਗਿਆ। ਪ੍ਰਭੂ ਯਿਸੂ ਮਸੀਹ ਆਏ, ਉਹਨਾਂ ਸ਼ਰਾਪਾਂ ਤੋਂ ਬੰਧਨਾਂ ਨੂੰ ਖਤਮ ਕੀਤਾ। ਹੁਣ ਆਪਾਂ ਪ੍ਰਭੂ ਯਿਸੂ ਮਸੀਹ ਦੇ ਹਾਂ, ਉਹਦੇ ਲਹੂ ਦੁਆਰਾ ਖਰੀਦੇ ਹੋਏ ਹਾਂ। ਹਰ ਇੱਕ ਵਚਨ ਦੇ ਆਪਾਂ ਫੋਲੋ ਕਰਕੇ ਮੰਨਣਾ, ਪੂਰੀ ਅਧੀਨਗੀ ਦੇ ਵਿੱਚ ਚੱਲਣਾ, ਉਹਦੇ ਲਈ ਇਸਤੇਮਾਲ ਹੋਣਾ। ਚਾਹੇ ਆਪਾਂ ਨੂੰ ਕਿੰਨਾ ਹੀ ਵਧੀਆ ਗਾਉਣਾ ਆ ਗਿਆ, ਕਿੰਨਾ ਹੀ ਵਧੀਆ ਆਪਾਂ ਸੇਵਾ ਕਰਦੇ ਹਾਂ, ਲੰਗਰ ਬਣਾਉਣੇ, ਕੁਝ ਵੀ ਕਰਦੇ ਹਾਂ, ਸਾਰੀ ਮਹਿਮਾ ਆਪਾਂ ਪਰਮੇਸ਼ਰ ਨੂੰ ਦੇਣੀ ਹੈ, ਨਾ ਕਿ ਆਪਣੇ ਆਪ ਨੂੰ। ਹਾਲੇਲੂਇਆ। ਉਹ ਸਮੇਂ ਸਿਰ ਆ ਕੇ ਸਾਰੇ ਕੰਮ ਕਰਨੇ, ਨਮਰ ਹੋ ਕੇ ਕੰਮ ਕਰਨੇ। ਪਰਮੇਸ਼ਰ ਨੂੰ ਨਮਰ ਲੋਕ ਪਸੰਦ ਨੇ। ਮੂਸਾ ਕਿੰਨਾ ਦੇਖੋ ਨਮਰ ਸੀ, ਕਿੰਨੇ ਭੇਦ ਜ਼ਾਹਿਰ ਕੀਤੇ। ਹਾਲੇਲੂਇਆ। ਜੋ ਤੁਹਾਨੂੰ ਆਤਮਿਕ ਡਾਂਟ ਇੱਥੇ ਪੈਂਦੀ ਆ, ਉਹ ਤੁਹਾਡੇ ਫਾਇਦੇ ਦੇ ਲਈ, ਤੁਹਾਡੇ ਭਲੇ ਦੇ ਲਈ ਆ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਵੀ ਆਪਣੇ ਪੁੱਤਰ ਉੱਤੇ ਸੋਟੀ ਚਲਾ ਤਾਂ ਕਿ ਉਹ ਵਿਗੜੇ ਨਾ।
ਜੋ ਗਵਾਹੀ ਤੁਹਾਡੀ ਹੁੰਦੀ ਉਹ ਕਿਸੇ ਦੀ ਮੈਂ ਮੰਨਦਾ ਵੀ ਹਾਂ ਹੁੰਦੀ ਹੋਊਗੀ, ਪਰ ਜੋ ਤੁਹਾਡੇ ਅਗੂਆਂ ਦੀ ਗਵਾਹੀ ਹੁੰਦੀ ਆ ਉਹ ਤੁਹਾਡੀ ਪਵਿੱਤਰ ਆਤਮਾ ਨਹੀਂ ਕਰ ਸਕਦਾ। ਉਹ ਅਗੂਆਂ ਦੇ ਦੁਆਰਾ ਹੀ ਕਰੂਗਾ। ਉਹ ਤੁਹਾਡੀ ਕਮੀਆਂ ਨੂੰ ਅਗੂਆਂ ਨੂੰ ਦਿਖਾਊਗਾ ਵੀ ਇਹਦੇ 'ਚ ਆਹ ਕਮੀ ਆ, ਇਹਨੂੰ ਦੱਸ। ਹਾਲੇਲੂਇਆ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਘਮੰਡ ਨੂੰ ਖਤਮ ਕਰਕੇ ਨਮਰ ਹੋ ਕੇ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਪੈ ਜਾਣਾ। ਕਲੀਸਿਆ, ਨੀਨਵਾ ਦੇ ਲੋਕ ਇੱਕ ਲੱਖ ਵੀਹ ਹਜ਼ਾਰ ਲੋਕ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਪਰਮੇਸ਼ਰ ਦਾ ਨਬੀ ਨੇ, ਜੂਨਾ ਨਬੀ ਗਿਆ, ਪ੍ਰਚਾਰ ਕੀਤਾ ਵੀ ਆਪਣੇ ਪਾਪਾਂ ਤੋਂ ਤੌਬਾ ਕਰੋ, ਪਸ਼ਚਾਤਾਪ ਕਰੋ, ਮਨ ਨੂੰ ਫਿਰਾਓ, ਕਿਉਂਕਿ ਤੁਹਾਡੇ ਪਾਪ ਸਵਰਗ ਤੱਕ ਪਹੁੰਚ ਚੁੱਕੇ ਨੇ। ਹਾਲੇਲੂਇਆ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਦੋਂ ਮੈਸੇਜ ਸੁਣਿਆ, ਸੁਨੇਹਾ ਸੁਣਿਆ, ਕਿ ਉਹਨਾਂ ਨੇ ਜ਼ਬਾਨ ਨੂੰ ਉੱਚਾ ਕੀਤਾ ਜਾਂ ਉਹਨਾਂ ਨੇ ਤਾਨੇ ਮਾਰੇ। ਦੇਖੋ, ਰਾਜਾ ਐਡਾ ਵੱਡਾ ਰਾਜਾ ਸੀਗਾ, ਉਹ ਰਾਜਸ਼ਾਹੀ ਵਸਤਰ ਲਾਹ ਕੇ ਇੱਕ ਟਾਟ ਪਹਿਨ ਕੇ ਮਿੱਟੀ ਦੇ ਵਿੱਚ ਘੁੱਟਣਿਆਂ ਤੇ ਆ ਗਿਆ। ਆਪਣੇ ਆਪ ਨੂੰ ਕਿੰਨਾ ਨਮਰ ਕਰ ਲਿਆ। ਭੁੱਖਾ ਰਹੇ ਕਿ ਮੈਂ ਵੀ ਭੁੱਖਾ ਰਹੂੰਗਾ, ਤੁਸੀਂ ਸਾਰੇ ਭੁੱਖੇ ਰਹੋ। ਹਾਲੇਲੂਇਆ। ਔਰ ਉਹਨਾਂ ਦੇ ਡੰਗਰ ਪਸ਼ੂ ਵੀ ਭੁੱਖੇ ਰਹੇ। ਤਾਂ ਪਰਮੇਸ਼ਰ ਨੇ ਸਮਰਪਣ ਦੇਖਿਆ। ਪਰਮੇਸ਼ਰ ਨੇ ਦੇਖਿਆ ਵਾਕਈ ਜਿਹੜੀ ਇਹ ਤੋਬਾ ਕਰ ਰਹੇ ਨੇ, ਇਹ ਸੱਚੀ ਤੋਬਾ ਕਰ ਰਹੇ ਨੇ। ਬੇਸ਼ੱਕ ਇਹਨਾਂ ਦੇ ਪਾਪ ਜੋ ਮਾਫ ਕਰਨ ਯੋਗ ਨਹੀਂ ਸੀਗੇ, ਪਰ ਇਹਨਾਂ ਨੇ ਆਪਣੇ ਦਿਲ ਨੂੰ ਮੇਰੇ ਅੱਗੇ ਖੋਲ੍ਹਿਆ, ਸੱਚਾ ਪਸ਼ਚਾਤਾਪ ਕੀਤਾ, ਸੱਚੀ ਤੌਬਾ ਕੀਤੀ। ਤਾਂ ਉਹ ਸਭ ਵਚਨ ਕਹਿੰਦਾ ਇੱਕ ਲੱਖ ਵੀਹ ਹਜ਼ਾਰ ਲੋਕ ਸਾਰੇ ਬਚਾਏ ਗਏ। ਹਾਲੇਲੂਇਆ। ਇਸੇ ਤਰ੍ਹਾਂ ਰਾਜਾ ਅਹਾਬ ਸੀ, ਜੋ ਇਸਰਾਇਲ ਦਾ ਰਾਜਾ ਸੀ, ਉਹਨੇ ਬੜੇ ਪਾਪ ਕੀਤੇ, ਮੂਰਤੀ ਪੂਜਾ ਕਰਾਈ ਇਸ ਇਸਰਾਇਲ ਦੇ ਵਿੱਚ, ਜੋ ਪਰਮੇਸ਼ਰ ਨੂੰ ਸਭ ਤੋਂ ਭੈੜੀ ਗੱਲ ਲੱਗਦੀ ਹੈ, ਬੁਰੀ ਗੱਲ ਲੱਗਦੀ ਹੈ। ਹਾਲੇਲੂਇਆ। ਈਜ਼ੇਬਲ ਦੇ ਨਾਲ ਵਿਆਹ ਕਰਵਾਇਆ, ਅੰਨ ਜਾਤੀ ਦੇ ਵਿੱਚ ਵਿਆਹ ਕਰਵਾਇਆ, ਬੱਚਿਆਂ ਦੇ ਬਲੀਦਾਨ ਕਰਵਾਏ, ਹੋਰ ਵੀ ਬਹੁਤ ਸਾਰੇ ਪਾਪ, ਹੱਤਿਆ ਹੱਤਿਆ ਕਰਵਾਈ, ਧੋਖੇ ਦੇ ਨਾਲ ਕਿਸੇ ਨੂੰ ਮਰਵਾਤਾ, ਕਿਸੇ ਦੀ ਜ਼ਮੀਨ ਹੜੱਪ ਲਈ, ਕਿਸੇ ਨੇ ਧੋਖਾ ਕੀਤਾ, ਬਹੁਤ ਹੀ ਸਾਰੇ ਪਾਪ ਉਹਨੇ ਕੀਤੇ। ਜਦੋਂ ਏਲੀਆ ਉਹਦੀ ਲਾਈਫ ਦੇ ਵਿੱਚ ਭੇਜਿਆ ਜਾਂਦਾ ਪਰਮੇਸ਼ਰ ਦੇ ਵੱਲੋਂ ਵੀ ਇਹਦੇ ਪਾਪ ਬਹੁਤ ਵੱਧ ਚੁੱਕੇ ਨੇ, ਇਹਨੂੰ ਤਾੜ, ਇਹਨੂੰ ਮੇਰਾ ਮੈਸੇਜ ਦੇ, ਮੇਰੀ ਆਗਿਆ ਦੇ। ਆਪਣੇ ਦਾਸਾਂ ਦੁਆਰਾ ਪਰਮੇਸ਼ਰ ਗੱਲ ਕਰਦਾ, ਦਾਸੀਆਂ ਦੁਆਰਾ ਪਰਮੇਸ਼ਰ ਗੱਲ ਕਰਦਾ। ਉਸ ਤੋਂ ਬਾਅਦ ਆਪਾਂ ਆਪਣੇ ਆਪ ਨੂੰ ਕੀ ਕਰ ਲੈਣਾ? ਪੂਰੀ ਤਰ੍ਹਾਂ ਨਮਰ ਕਰ ਲੈਣਾ, ਪੂਰੀ ਤਰ੍ਹਾਂ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦੇ ਦੇਣਾ, ਪੂਰੀ ਤਰ੍ਹਾਂ ਆਪਣੇ ਮਨ ਰੋਜ਼ਾ ਰੱਖਣ ਦਾ, ਵਰਤ ਰੱਖਣ ਦਾ ਮਤਲਬ ਇਹੀ ਹੁੰਦਾ ਵੀ ਆਪਾਂ ਆਪਦੇ ਕਮੀਆਂ ਤੇ ਕੰਮ ਕਰਨਾ, ਕਮੀਆਂ ਨੂੰ ਕੱਢਣਾ, ਪਰਮੇਸ਼ਰ ਤੋਂ ਦਇਆ ਮੰਗਣੀ, ਸੱਚਾ ਸਮਰਪਣ ਕਰਨਾ, ਸੱਚੀ ਤੌਬਾ ਕਰਨੀ। ਨਹੀਂ ਆਪਾਂ ਵਰਤ ਰੱਖ ਲੈਂਦੇ ਆ, ਭੁੱਖੇ ਰਹਿ ਲੈਂਦੇ ਆ, ਪਰ ਜੋ ਬਾਈਬਲ ਕਹਿੰਦੀ ਹੈ ਉਹਦੇ ਅਨੁਸਾਰ ਨਾ ਆਪਣਾ ਵਰਤ ਹੁੰਦਾ, ਨਾ ਆਪਣੀ ਪ੍ਰਾਰਥਨਾ ਹੁੰਦੀ ਹੈ, ਨਾ ਆਪਣਾ ਸੱਚਾ ਪਸ਼ਚਾਤਾਪ ਹੁੰਦਾ, ਨਾ ਹੀ ਤੌਬਾ ਹੁੰਦੀ ਆ। ਤਾਂ ਹੀ ਉਹ ਹਾਲਾਤ ਨਹੀਂ ਬਦਲਦੇ, ਤਾਂ ਹੀ ਉਹ ਕੁਝ ਪ੍ਰੋਬਲਮ ਹੁੰਦੀਆਂ, ਤਾਂ ਹੀ ਉਹ ਕੁਝ ਦੁਸ਼ਟ ਆਤਮਾ ਪਰਮੇਸ਼ਰ ਦੇ ਵੱਲੋਂ ਰੱਖੀਆਂ ਜਾਂਦੀਆਂ ਨੇ। ਇਹ ਪੂਰੀ ਤਰ੍ਹਾਂ ਜਦੋਂ ਸੱਚੇ ਬਣ ਜਾਣਗੇ, ਸਮਰਪਣ ਕਰ ਲੈਣਗੇ, ਤਾਂ ਇੱਕ ਪ੍ਰਾਰਥਨਾ ਵਾਧੂ ਹੁੰਦੀ ਹੈ। ਬਾਰੀ ਬਾਰੀ ਪ੍ਰਾਰਥਨਾ ਕਰਾਉਣ ਦੀ ਜ਼ਰੂਰਤ ਨਹੀਂ ਹੁੰਦੀ ਕਲੀਸਿਆ। ਹਾਲੇਲੂਇਆ। ਹਰ ਇੱਕ ਸੰਡੇ ਉਹਨਾਂ ਨੂੰ ਪ੍ਰਾਰਥਨਾ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਫਿਰ, ਜੋ ਮਸੇ ਦੇ ਥੱਲੋਂ ਦੀ ਹੋ ਕੇ ਲੰਘਦੇ ਨੇ। ਹਾਲੇਲੂਇਆ। ਅਗਰ ਕੋਲ ਦੇ ਵੀ ਦਾਸ ਲੰਘ ਗਿਆ ਤਾਂ ਅਨੋਇੰਟਿੰਗ ਪਰਮੇਸ਼ਰ ਦੀ ਹੁੰਦੀ ਹੈ, ਟੱਚ ਕਰ ਲੈਣਾ, ਆਜ਼ਾਦ ਹੋ ਜਾਣਾ ਉਹਨਾਂ ਨੇ, ਜਿਹੜੇ ਵਫਾਦਾਰ ਪਾਏ ਜਾਂਦੇ ਨੇ, ਜਿਹੜੇ ਮੂੰਹ ਨਹੀਂ ਚੱਕਦੇ, ਜਿਹੜੇ ਸੱਚੀ ਤੌਬਾ ਕਰਦੇ ਨੇ, ਸੱਚੇ ਵਰਤ ਰੱਖਦੇ, ਸੱਚਾ ਸਮਰਪਣ ਕਰਦੇ ਨੇ, ਉਹ ਬਚਾਏ ਜਾਂਦੇ ਨੇ ਕਲੀਸਿਆ। ਹਾਲੇਲੂਇਆ।
ਰਾਜਾ ਅਹਾਬ ਨੇ ਇੰਨੇ ਪਾਪ ਕੀਤੇ, ਜਦੋਂ ਏਲੀਆ ਪਰਮੇਸ਼ਰ ਦਾ ਸੱਚਾ ਨਬੀ, ਸੱਚਾ ਦਾਸ ਉਹਨੂੰ ਤਾੜਦਾ ਵੀ ਤੇਰੇ ਪਾਪ ਉਹ ਵੱਧ ਚੁੱਕੇ ਨੇ, ਸਵਰਗ ਦੇ ਪਿਤਾ ਵੱਲ ਵੱਧ ਚੁੱਕੇ ਨੇ, ਉਹਨੇ ਦੇਖੇ ਤੇ ਤੇ ਦ੍ਰਿਸ਼ਟੀ ਕੀਤੀ, ਹੁਣ ਤੂੰ ਮਾਫ ਕਰਨ ਦੇ ਯੋਗ ਨਹੀਂ, ਤੇਰੀ ਲਾਈਫ ਦੇ ਵਿੱਚ ਤੇਰੀ ਪਤਨੀ ਏਦਾਂ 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 ਦਾ ਕਰਕੇ ਮਰੂਗੀ, ਤੇਰਾ ਤੂੰ ਏਦਾਂ ਦਾ ਕਰਕੇ ਮਰੇਗਾ, ਤੁਹਾਡੇ ਲੋਥਾਂ ਸੁੱਟੀਆਂ ਜਾਣਗੀਆਂ, ਕੁੱਤੇ ਚੱਟਣਗੇ, ਆਕਾਸ਼ ਦੇ ਰੜਦੇ ਪੰਛੀ ਆ ਕੇ ਖਾ ਲੈਣਗੇ ਮਾਸ ਨੂੰ, ਕਿਸੇ ਨੇ ਨਹੀਂ ਪੁੱਛਣਾ ਤੁਹਾਡੇ ਧਨ ਨੂੰ, ਤੁਹਾਡੇ ਘਮੰਡ ਨੂੰ ਕਿਸੇ ਨੇ ਨਹੀਂ ਪੁੱਛਣਾ, ਨਾ ਤੂੰ ਕੁਝ ਨਾਲ ਲਿਜਾ ਸਕਦਾ। ਹਾਲੇਲੂਇਆ। ਆਪਣਾ ਸ਼ਾਹੀ ਵਸਤਰ, ਆਪਣਾ ਧਨ ਤੂੰ ਕੁਝ ਵੀ ਨਾਲ ਨਹੀਂ ਲਿਜਾ ਸਕਦਾ, ਕਿਉਂਕਿ ਸਭ ਕੁਝ ਪਰਮੇਸ਼ਰ ਦੇਣ ਜਾਣਦਾ ਔਰ ਖੋਹਣ ਵੀ ਜਾਣਦਾ, ਸਭ ਕੁਝ ਉਹ ਬਲੈਸ ਕਰਨ ਜਾਣਦਾ, ਘਟਾਉਣ ਜਾਣਦਾ, ਵਧਾਉਣ ਜਾਣਦਾ, ਸਭ ਕੁਝ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆ। ਹਾਲੇਲੂਇਆ। ਉਸ ਤੋਂ ਬਾਅਦ ਉਹਦੇ ਮਨ ਨੇ ਕੀ ਕੀਤਾ? ਮਨ ਬਦਲ ਗਿਆ, ਦਿਲ ਅੰਦਰੋਂ ਟੁੱਟ ਗਿਆ, ਪਰਮੇਸ਼ਰ ਲਈ ਪਸ਼ਚਾਤਾਪ ਕਰਨ ਬੈਠ ਗਿਆ। ਟਾਟ ਪਹਿਨ ਕਰ ਸ਼ਾਹੀ ਵਸਤਰ ਲਾਹ ਕੇ ਰਾਜਾ ਅਹਾਬ, ਜੋ ਪਹਿਲਾ ਰਾਜਾ ਦੂਸਰਾ ਰਾਜਾ ਵਿੱਚ ਸ਼ਾਇਦ ਤੁਸੀਂ ਪੜ੍ਹ ਸਕਦੇ ਹੋ, ਤਾਂ ਉਹਨੇ ਕੀ ਕੀਤਾ? ਪਰਮੇਸ਼ਰ ਅੱਗੇ ਘੁੱਟਨੇ ਟੇਕ ਕੇ, ਪਰਮੇਸ਼ਰ ਤੂੰ ਮੈਨੂੰ ਮਾਫ ਕਰ, ਮੇਰੇ ਉੱਤੇ ਦਇਆ ਕਰ, ਮੈਥੋਂ ਪਾਪ ਹੋ ਗਏ, ਮੈਥੋਂ ਮੂਰਤੀ ਪੂਜਾ ਕਰਵਾਈ ਗਈ, ਮੈਥੋਂ ਹੱਤਿਆ ਹੋ ਗਈ। ਦੇਖੋ ਕਿੰਨੇ ਹੀ ਜੋ ਨਾ ਮਾਫ ਕਰਨ ਯੋਗ ਦੇ ਪਾਪ ਸੀਗੇ ਉਹਨੇ ਕੀਤੇ। ਜਦੋਂ ਉਹਨੇ ਤੌਬਾ ਕੀਤੀ, ਸੱਚਾ ਸਮਰਪਣ ਕੀਤਾ, ਪਰਮੇਸ਼ਰ ਅੱਗੇ ਮਾਫੀ ਮੰਗਣੀ ਸਟਾਰਟ ਕੀਤੀ, ਭੁੱਖਾ ਰਹਿ ਕੇ। ਹਾਲੇਲੂਇਆ। ਆਪਾਂ ਬਾਈਬਲ ਦੇ ਵਿੱਚੋਂ ਸਿੱਖਣਾ ਆਪਾਂ ਵਰਤ ਕਿੱਦਾਂ ਰੱਖਣਾ ਕਲੀਸਿਆ। ਵੀ ਲੋਕ ਕੀ ਕਰਦੇ ਸੀ ਜਦੋਂ ਵਰਤ ਮੰਗਦੇ ਸੀ? ਆਪਣੇ ਪਾਪਾਂ ਲਈ, ਗੁਨਾਹਾਂ ਲਈ ਪਸ਼ਚਾਤਾਪ ਕਰਦੇ ਸੀ, ਤੌਬਾ ਕਰਦੇ ਸੀ, ਫਲਾਣੇ ਫਲਾਣੇ ਸਮੇਂ ਪਰਮੇਸ਼ਰ ਮੈਥੋਂ ਆਹ ਗਲਤੀ ਹੋ ਗਈ, ਤੇਰੀ ਅਨਾਇੰਟਿੰਗ ਦੇ ਖਿਲਾਫ ਬੋਲਿਆ ਗਿਆ, ਤੇਰੇ ਮਸਹ ਦੇ ਖਿਲਾਫ ਬੋਲਿਆ ਗਿਆ। ਜਦੋਂ ਵਰਤ ਰੱਖਣਾ, ਉਹਨਾਂ ਚੀਜ਼ਾਂ ਲਈ ਪਸ਼ਚਾਤਾਪ ਕਰਨਾ, ਤੌਬਾ ਕਰਨੀ ਸੱਚੀ ਵੀ ਮੈਂ ਫਲਾਣੇ ਸਮੇਂ ਕਿਸੇ ਨੂੰ ਧੋਖਾ ਦੇਤਾ, ਕਿਸੇ ਨੂੰ ਝੂਠ ਬੋਲਤਾ, ਝੂਠ ਬੋਲਣਾ ਹੱਤਿਆ ਕਰਨ ਦੇ ਬਰਾਬਰ ਆ। ਹਾਲੇਲੂਇਆ। ਪ੍ਰਾਰਥਨਾ ਨਾ ਕਰਨਾ ਇਹ ਵੀ ਇੱਕ ਪਾਪ ਆ। ਹਾਲੇਲੂਇਆ। ਕਿਸੇ ਨੂੰ ਧੋਖਾ ਦੇਣਾ, ਕਿਸੇ ਦੀ ਚੁਗਲੀ ਕਰਨੀ, ਸ਼ਾਇਦ ਤੁਹਾਨੂੰ ਛੋਟੀਆਂ ਗੱਲਾਂ, ਸ਼ਾਇਦ ਆਪਾਂ ਨੂੰ ਛੋਟੀਆਂ ਗੱਲਾਂ ਲੱਗ ਸਕਦੀਆਂ, ਹਾਸੇ ਮਜ਼ਾਕ ਦੇ, ਠੱਠੇ ਮਜ਼ਾਕ ਦੇ ਆਪਾਂ ਬਹੁਤ ਕੁਝ ਇੱਦਾਂ ਦਾ ਬੋਲ ਦਿੰਦੇ ਆ, ਜਿਹੜਾ ਬਾਅਦ ਦੇ ਵਿੱਚ ਜਦੋਂ ਆਪਾਂ ਬੀਜ ਬੋ ਦਿੰਦੇ ਹਾਂ, ਬਾਅਦ ਦੇ ਵਿੱਚ ਉਹ ਪੌਦਾ ਜਦੋਂ ਵੱਡਾ ਪੇੜ ਬਣ ਜਾਂਦਾ, ਜਦੋਂ ਸਮੱਸਿਆ ਗੱਲ ਤੱਕ ਆ ਜਾਂਦੀ ਆ, ਫਿਰ ਆਪਾਂ ਦੇਖਦੇ ਹਾਂ ਵੀ ਆਹ ਕੀ ਬਣ ਗਿਆ, ਆਹ ਕੀ ਹੋ ਗਿਆ, ਹੁਣ ਕੌਣ ਛੁਡਾਊ, ਹੁਣ ਕੌਣ ਬਚਾਊ, ਹੁਣ ਕੌਣ ਦਇਆ ਕਰੂ। ਉਦੋਂ ਪਰਮੇਸ਼ਰ ਵੀ ਛੇਤੀ ਛੇਤੀ ਫਿਰ ਨਹੀਂ ਸੁਣਦਾ ਕਲੀਸਿਆ, ਉਹਨੂੰ ਵੀ ਪੁਕਾਰਨਾ ਪੈਂਦਾ, ਫਿਰ ਲਗਾਤਾਰ ਵਰਤ ਰੱਖਣਾ ਪੈਂਦਾ, ਰੋਜ਼ਿਆਂ ਦੇ ਵਿੱਚ ਰਹਿਣਾ ਪੈਂਦਾ। ਕਾਹਦੇ ਲਈ? ਉਹ ਚੀਜ਼ਾਂ ਲਈ ਪਸ਼ਚਾਤਾਪ ਕਰਨਾ ਪੈਂਦਾ, ਉਹ ਚੀਜ਼ਾਂ ਲਈ ਤੌਬਾ ਕਰਨੀ ਪੈਂਦੀ ਆ ਵੀ ਪਰਮੇਸ਼ਰ ਮੈਂ ਬੇਸ਼ੱਕ ਤੇਥੋਂ ਦੂਰ ਹੋ ਗਈ, ਬੇਸ਼ੱਕ ਤੇਥੋਂ ਦੂਰ ਹੋ ਗਿਆ, ਪਰ ਤੂੰ ਆਪਣੇ ਦਾਸਾਂ ਦੁਆਰਾ ਮੇਰੇ ਨਾਲ ਗੱਲ ਕਰੇਗਾ, ਮੈਨੂੰ ਛੁਡਾਏਗਾ, ਤੂੰ ਦੁੱਖ ਵਿੱਚ ਮੇਰੇ ਅੰਗ ਸੰਗ ਹੋਏਗਾ, ਤੂੰ ਮੈਨੂੰ ਬਚਾ ਕੇ ਰੱਖੇਗਾ। ਹਾਲੇਲੂਇਆ। ਰਾਜਾ ਅਹਾਬ ਨੇ ਕੀ ਕੀਤਾ? ਆਪਣੇ ਆਪ ਨੂੰ ਨਮਰ ਕਰ ਲਿਆ, ਪਰਮੇਸ਼ਰ ਦੇ ਹੱਥਾਂ ਦੇ ਵਿੱਚ ਪੈ ਗਿਆ। ਜੇ ਉਹ ਘਮੰਡ ਕਰਦਾ ਤਾਂ ਸ਼ੈਤਾਨ ਦੇ ਹੱਥਾਂ ਦੇ ਵਿੱਚ ਜਾਂਦਾ, ਸ਼ਰਮਿੰਦਗੀ ਉਹਦੀ ਲਾਈਫ ਦੇ ਵਿੱਚ ਆਉਂਦੀ, ਕੋਈ ਉਹਨੂੰ ਛੁਡਾ ਨਹੀਂ ਸਕਦਾ। ਫਿਰ ਜੋ ਪਰਮੇਸ਼ਰ ਨੇ ਬੰਦ ਕਰਤਾ ਫਿਰ ਉਹਨੂੰ ਕੋਈ ਖੋਲ ਹੀ ਨਹੀਂ ਸਕਦਾ, ਜੋ ਪਰਮੇਸ਼ਰ ਨੇ ਖੋਲਤਾ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਇਹ ਉਹਦੀ ਦਇਆ।
ਹਾਲੇਲੂਇਆ। ਬਾਈਬਲ ਕਹਿੰਦੀ ਉਹਦੇ ਹੱਥ ਦੇ ਵਿੱਚ ਪੈਣਾ ਕੀ ਇੱਕ ਭਿਆਨਕ ਗੱਲ ਆ। ਅਗਰ ਤੁਹਾਡੀ ਲਾਈਫ ਦੇ ਵਿੱਚ ਕੁਝ ਬੋਲਤਾ, ਪ੍ਰੋਫੈਸੀਆਂ ਆ ਗਈਆਂ, ਉਹਦੇ ਅਨੁਸਾਰ ਦੀਨ ਹੋ ਜਾਓ, ਨਮਰ ਹੋ ਜਾਓ, ਖੁਦਾ ਦੇ ਹੱਥਾਂ ਵਿੱਚ ਪੈ ਜਾਓ ਵੀ ਸੱਚਮੁੱਚ ਖੁਦਾ ਜੋ ਸਾਡੇ ਜਨਰੇਸ਼ਨਾਂ ਨਹੀਂ ਕਰ ਸਕੀਆਂ, ਦਾਦੇ ਪੜਦਾਦੇ ਨਹੀਂ ਕਰ ਸਕੇ, ਤੂੰ ਮੇਰੇ ਉੱਤੇ ਰਹਿਮ ਕੀਤਾ ਹੀ ਆ, ਮੇਰੇ ਉੱਤੇ ਦਇਆ ਕੀਤੀ ਆ, ਮੈਂ ਜਨਰੇਸ਼ਨਾਂ ਦੇ ਕਰਜ਼ ਬੰਧਨ ਸ਼ਰਾਪਾਂ ਤੋਂ ਆਜ਼ਾਦ ਹੋਊਂਗਾ ਔਰ ਇੱਕ ਵਧੀਆ ਜ਼ਿੰਦਗੀ ਤੇਰੇ ਵਚਨ ਦੇ ਵਿੱਚ ਰਹਿ ਕੇ ਬਤੀਤ ਕਰੂੰਗਾ ਔਰ ਵਧੀਆ ਟੈਸਟਮਨੀਆਂ ਹੋਣਗੀਆਂ। ਹਾਲੇਲੂਇਆ। ਜਿੱਦਾਂ ਹੁਣ ਭੈਣ ਨੇ ਗਵਾਹੀ ਦਿੱਤੀ ਹੈ ਵੀ ਪਹਿਲਾਂ ਜਦੋਂ ਆਪਣੇ ਪੇਕੇ ਘਰ ਜਾਂਦੇ ਸੀ ਤਾਂ ਦੁਸ਼ਟ ਆਤਮਾਵਾਂ ਕੀ ਕਰਦੀਆਂ ਸੀ? ਅਟੈਕ ਕਰਦੀਆਂ ਸੀਗੀਆਂ। ਹਾਲੇਲੂਇਆ। ਦੁਸ਼ਟ ਆਤਮਾ ਪਿੱਛੇ ਪੈ ਜਾਂਦੀਆਂ ਸੀਗੀਆਂ, ਭਜਾਉਂਦੀਆਂ ਸੀਗੀਆਂ, ਘਰ ਦੇ ਵਿੱਚ ਕਿੰਨਾ ਕੁਝ ਗਲਤ ਹੁੰਦਾ ਸੀ। ਪਰ ਜਦੋਂ ਉਹਦੇ ਮਸਹ ਦੇ ਵਿੱਚ ਰਹਿਣ ਲੱਗ ਗਏ, ਅਭਿਸ਼ੇਕ ਦੇ ਵਿੱਚ ਰਹਿਣ ਲੱਗ ਗਏ, ਇਹਨਾਂ ਨੂੰ ਕਿਹਾ ਗਿਆ ਵੀ ਭੈਣੇ ਤੇ ਦਇਆ ਕਰਨੀ, ਇਹਨਾਂ ਲਈ ਪ੍ਰੋਫੈਸੀ ਹੋ ਗਈ ਵੀ ਤੇ ਕਿ ਹਰ ਇੱਕ ਲਈ ਤੇ ਦਇਆ ਕਰਨੀ, ਹਰ ਇੱਕ ਨੂੰ ਚੰਗੀ ਨਿਗਾਹ ਦੇ ਨਾਲ ਦੇਖਣਾ, ਕਿਸੇ ਨੂੰ ਜਵਾਬ ਨਹੀਂ ਦੇਣਾ। ਜੋ ਤੂੰ ਕਰ ਸਕਦੀ ਹੈ, ਤੈਨੂੰ ਪਤਾ ਮੈਂ ਆਹ ਚੀਜ਼ ਕਿਸੇ ਲਈ ਕਰ ਸਕਦੀ ਹਾਂ, ਤਾਂ ਉਹ ਕਰਨਾ, ਕਿਸੇ ਨੂੰ ਜਵਾਬ ਨਹੀਂ ਦੇਣਾ। ਅਗਰ ਤੂੰ ਕਿਸੇ ਤੇ ਦਇਆ ਕਰੇਂਗੀ, ਤੇਰਾ ਸਵਰਗੀ ਪਿਤਾ ਤੇਰੇ ਉੱਤੇ ਦਇਆ ਕਰੂਗਾ। ਹਾਲੇਲੂਇਆ। ਤਾਂ ਦਿਨ ਬਦਲੇ, ਹਾਲਾਤ ਬਦਲੇ, ਪਰਮੇਸ਼ਰ ਨੇ ਸਮਾਂ ਲਿਆਂਦਾ, ਖੁਸ਼ੀਆਂ ਲਿਆਂਦੀਆਂ ਜੋ ਸ਼ਾਇਦ ਪਹਿਲਾਂ ਆਪਣੇ ਬਲ ਨਾਲ ਨਹੀਂ ਕਰ ਸਕਦੇ ਸੀਗੇ। ਪਰਮੇਸ਼ਰ ਦਾ ਮਸਹ ਦੇਖੋ, ਅਨੋਇੰਟਿੰਗ ਦੇਖੋ ਇਹ ਜਿਹਾ ਜੋ ਅੱਜ ਤੁਹਾਡੇ ਉੱਤੇ ਆ ਚੁੱਕੀ ਆ। ਇਸ ਤੋਂ ਬਾਅਦ ਕੀ ਕਰਨੀ ਆ? ਇਸ ਅਨੋਇੰਟਿੰਗ ਦੀ ਕਦਰ, ਇਸ ਅਨੋਇੰਟਿੰਗ ਦਾ ਮਸਹ ਹੋਰ ਵੀ ਜ਼ਿਆਦਾ ਅਧੀਨਗੀ, ਨਮਰਤਾਈ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਹਲੀਮਤਾ ਨਾਲ ਸੇਵਾ ਦੇ ਵਿੱਚ, ਸਮਰਪਣ ਦੇ ਵਿੱਚ, ਅਧੀਨਗੀ ਦੇ ਵਿੱਚ ਆਪਣੇ ਆਪ ਨੂੰ ਹੋਰ ਵੀ ਜ਼ਿਆਦਾ ਨਿਖਾਰਨਾ, ਆਪਣੀ ਕਮੀਆਂ ਤੇ ਵਰਕ ਕਰਨਾ, ਵਰਤ ਰੱਖ ਕੇ ਆਪਣੀ ਕਮੀਆਂ ਨੂੰ ਖਤਮ ਕਰਨਾ। ਭੁੱਖੇ ਰਹਿਣ ਦਾ ਮਤਲਬ ਇਦਾਂ ਹੋ ਸਕਦਾ ਵੀ ਖੁਦਾਵੰਦ ਵੀ ਦੇਖੇ ਵੀ ਇਹ ਭੁੱਖੀ ਵੀ ਰਹਿ ਰਹੀ ਹੈ, ਭੁੱਖਾ ਵੀ ਰਹਿ ਰਿਹਾ, ਵਰਤ ਵੀ ਰੱਖ ਰਿਹਾ, ਕਾਹਦੇ ਲਈ? ਆਪਣੀਆਂ ਮੰਗਾਂ ਲਈ ਤਾਂ ਨਹੀਂ, ਵੀ ਆਪਣੀ ਵੀ ਖੁਦਾ ਮੈਨੂੰ ਇਹੋ ਜਿਹਾ ਬਰਤਨ ਬਣਾ ਦੇ ਵੀ ਤੇ ਤੇਰਾ ਦਿਲ ਸਦਾ ਹੀ ਆਉਂਦਾ ਰਹੇ ਪਰਮੇਸ਼ਰ, ਮੈਂ ਤੇਰੇ ਕੰਮ ਕਰ ਸਕਾਂ, ਤੇਰੇ ਲਈ ਇਸਤੇਮਾਲ ਕਰ ਸਕਾਂ, ਤੇਰੀ ਰੂਹਾਂ ਨੂੰ ਬਚਾ ਸਕਾਂ। ਮੇਰਾ ਅਸਲੀ ਜੀਵਨ ਇਹ ਹੈ ਪਰਮੇਸ਼ਰ ਕਿ ਮੈਂ ਤੇਰੇ ਪਿੱਛੇ ਚੱਲਣ ਵਾਲਾ ਜਨ ਬਣ ਜਾ, ਜਨ ਬਣ ਜਾ ਪਰਮੇਸ਼ਰ। ਹਾਲੇਲੂਇਆ। ਉਹਦੇ ਬੇਅੰਤ ਪਾਪ, ਵੱਡੇ ਪਾਪ ਪਰਮੇਸ਼ਰ ਨੇ ਮਾਫ ਕਰਤੇ। ਜੋ ਉਹਨੂੰ ਕਿਹਾ ਸੀਗਾ ਵੀ ਤੇਰੀ ਲਾਈਫ 'ਚ ਆਹ ਹੋਊਗਾ, ਪਰਮੇਸ਼ਰ ਨੇ ਉਹ ਪਾਪ ਉਹਨੂੰ ਬਖਸ਼ ਦੇ। ਹਾਲੇਲੂਇਆ। ਵੀ ਤੇਰੇ ਨਾਲ ਇਦਾਂ ਨਹੀਂ ਹੋਊਗਾ, ਜੋ ਤੂੰ ਪਾਪ ਕੀਤੇ ਨੇ ਅੱਗੇ ਜਾ ਕੇ ਤੇਰੀ ਜਨਰੇਸ਼ਨ ਨੂੰ ਇਦਾਂ ਹੋਣਾ ਪਊਗਾ। ਹਾਲੇਲੂਇਆ। ਜੋ ਉਹਦੇ ਘਰ ਵਾਲੀ ਸੀ ਈਜ਼ੇਬਲ, ਉਹਨੇ ਕੋਈ ਮਾਫੀ ਨਹੀਂ ਮੰਗੀ ਸੀ। ਉਹ ਜਿੱਦਾਂ ਉਹਦੇ ਲਈ ਪ੍ਰੋਫੈਸੀ ਕੀਤੀ ਸੀ ਉਹਦੇ ਦਾਸ ਨੇ, ਪਰਮੇਸ਼ਰ ਨੇ, ਏਲੀਆ ਨੇ, ਉਹਦੇ ਨਾਲ ਉਦਾਂ ਹੀ ਹੋ ਗਿਆ, ਉੱਤੋਂ ਸੁੱਟੀ ਗਈ ਥੱਲੇ, ਉਹਦੀ ਧੌਣ ਟੁੱਟ ਗਈ। ਹਾਲੇਲੂਇਆ। ਉਹਦਾ ਲਹੂ ਕਿਹਨੇ ਚੱਟਿਆ? ਕੁੱਤਿਆਂ ਨੇ, ਕਿਉਂਕਿ ਉਹਨੇ ਬਹੁਤ ਹੀ ਜ਼ਿਆਦਾ ਮੂਰਤੀ ਪੂਜਾ ਫੈਲਾਤੀ ਸੀਗੀ। ਹਾਲੇਲੂਇਆ। ਜੋ ਪਰਮੇਸ਼ਰ ਇੱਕ ਦਿਨ ਦੇਖਦਾ ਵੀ ਹੁਣ ਤੇਰੇ ਪਾਪ ਪਾਪਾਂ ਦੀ ਹੱਦ ਕੀ ਹੈ, ਘੜਾ ਕੀ, ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਵਿੱਚ ਸਾਰੇ ਵੀ ਪਾਪਾਂ ਦਾ ਘੜਾ ਕੀ ਹੈ, ਭਰ ਚੁੱਕਿਆ। ਹਾਲੇਲੂਇਆ। ਤੁਸੀਂ ਸੁਣਿਆ ਵੀ ਹੰਨਾ ਨੂੰ ਆਸ਼ੀਸ਼ ਕਿਵੇਂ ਮਿਲੀ? ਜਦੋਂ ਉਹਨੇ ਆਪਣੇ ਪੁਰਾਣਾ ਕਰੈਕਟਰ ਖਤਮ ਕੀਤਾ, ਜਦੋਂ ਉਹਨੇ ਬਚਨਾਂ ਅਨੁਸਾਰ ਆਪਣੇ ਸੁਭਾਅ ਨੂੰ ਕੀਤਾ, ਆਪਣੇ ਆਪ ਨੂੰ ਨਮਰ ਕੀਤਾ।
ਹਾਲੇਲੂਇਆ। ਜੋ ਯਸਾਯਾਹ ਅਠਵੰਜਾ, ਇਹ ਆਪਾਂ ਨੈਕਸਟ ਸੰਡੇ ਕਰਾਂਗੇ। ਤੇ ਜਿਹੜਾ ਉਨਾਹਠ ਆ, ਇਹਦੀ ਮੈਂ ਇੱਕ ਦੋ ਆਇਤਾਂ ਪੜੂੰਗਾ। ਉਨਾਹਠ ਕੀ ਕਹਿੰਦੀ ਆ? ਵੇਖ, ਯਹੋਵਾ ਦਾ ਹੱਥ ਛੋਟਾ ਨਹੀਂ ਕਿ ਉਹ ਬਚਾਵੇ ਨਾ, ਉਹਦੇ ਕੰਨ ਭਾਰੀ ਨਹੀਂ ਕਿ ਉਹ ਸੁਣੇ ਨਾ। ਵੇਖੋ ਵਚਨ ਕੀ ਕਹਿੰਦਾ, ਯਹੋਵਾ ਦਾ ਹੱਥ ਨਾ ਤਾਂ ਛੋਟਾ ਹੈਗਾ, ਨਾ ਉਹਦੇ ਕੰਨ ਭਾਰੀ ਨੇ ਵੀ ਉਹ ਸੁਣੇ ਨਾ। ਅਗਲੀ ਆਇਤ ਕੀ ਕਹਿੰਦੀ ਹੈ, ਧਿਆਨ ਨਾਲ ਸੁਣਨਾ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁ- ਜੁਦਾਈ ਪਾ ਦਿੱਤੀ ਹੈ। ਹਾਲੇਲੂਇਆ। ਕੀ ਨੇ? ਤੁਹਾਡੀਆਂ ਬਦੀਆਂ ਨੇ, ਤੁਹਾਡੇ ਪਾਪਾਂ ਨੇ। ਕਿਹਦੇ ਵਿੱਚ? ਤੁਹਾਡੇ ਵਿੱਚ, ਉਹਦੇ ਪਰਮੇਸ਼ਰ ਦੀ ਆਤਮਾ ਵਿੱਚ ਕੀ ਪਾਤਾ? ਫਰਕ ਪਾਤਾ, ਜੁਦਾਈ ਪਾਤੀ, ਦੂਰ ਹੋ ਕਰਤਾ। ਕਿਹਨੇ? ਬਦੀਆਂ ਨੇ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਥੋਂ ਲੁਕਾ ਦਿੱਤਾ ਹੈ ਕਿ ਉਹ ਨਾ ਸੁਣੇ। ਕੀ ਕਹਿੰਦੇ ਨੇ? ਸਾਡੀ ਪ੍ਰਾਰਥਨਾ ਨਹੀਂ ਸੁਣੀ ਜਾਂਦੀ, ਕਿਉਂਕਿ ਬੀਜ ਇੱਕ ਇਹ ਇਹੋ ਜਿਹਾ ਬੋਤਾ ਆਪਾਂ ਗੁੱਸੇ ਦੇ ਵਿੱਚ ਆ ਕੇ, ਘਮੰਡ ਦੇ ਵਿੱਚ ਆ ਕੇ, ਵਚਨਾਂ ਤੋਂ ਬਾਹਰ ਹੋ ਕੇ ਉਹ ਗਲਤੀਆਂ ਕਰ ਲਈਆਂ, ਉਹ ਬੀਜ ਬੋਤਾ, ਉਹ ਹਰੇ ਹੋ ਗਏ। ਇਸੇ ਲਈ ਪਰਮੇਸ਼ਰ ਕਈ ਵਾਰ ਫਿਰ ਨਹੀਂ ਪ੍ਰਾਰਥਨਾ ਸੁਣਦਾ। ਹਾਲੇਲੂਇਆ। ਕਾਹਦੇ ਕਾਰਨ? ਕਹਿੰਦਾ ਨਾ ਤਾਂ ਮੇਰਾ ਹੱਥ ਛੋਟਾ ਹੈਗਾ ਵੀ ਤੁਹਾਨੂੰ ਬਚਾਵੇ ਨਾ, ਛੂਵੇ ਨਾ, ਚੰਗਾ ਨਾ ਕਰੇ, ਵੀ ਨਾ ਹੀ ਕਹਿੰਦਾ ਮੇਰੇ ਕੰਨ ਇੰਨੇ ਭਾਰੀ ਨੀ ਤੁਸੀਂ ਬੋਲਦੇ ਹੋ ਵੀ ਸਾਡੀ ਸੁਣਦਾ ਕਿਉਂ ਨਹੀਂ, ਸੁਣਦਾ ਕਿਉਂ ਨਹੀਂ। ਵੀ ਇੱਕ ਜਦੋਂ ਸੱਚਾ ਕੋਈ ਪਰਮੇਸ਼ਰ ਦਾ ਸੱਚਾ ਨਬੀ ਸੱਚੀ ਤੌਬਾ ਕਰਦਾ, ਸੱਚਾ ਪਸ਼ਚਾਤਾਪ ਕਰਦਾ, ਤੇ ਤੁਸੀਂ ਰਾਜੇ ਬਾਰੇ ਸੁਣਿਆ, ਨੀਨਵਾ ਦੇ ਨਗਰ ਵਾਲੇ ਲੋਕਾਂ ਬਾਰੇ ਸੁਣਿਆ, ਉਸੇ ਵਕਤ ਪਰਮੇਸ਼ਰ ਨੇ ਫੈਸਲਾ ਚੇਂਜ ਕਰਤਾ। ਉਸੇ ਵਕਤ ਜੋ ਉਹਨਾਂ ਤੇ ਸ਼ਰਾਪ ਸੀ, ਬੰਧਨ ਸੀ, ਕਰ ਸੀ, ਪਰਮੇਸ਼ਰ ਨੇ ਛੁਡਾਇਆ, ਉਹਨਾਂ ਨੂੰ ਖਤਮ ਕੀਤਾ। ਹਾਲੇਲੂਇਆ। ਉਹਦਾ ਹੱਥ ਇੰਨਾ ਛੋਟਾ ਨਹੀਂ ਕਿ ਉਹ ਛੂਹ ਨਹੀਂ ਸਕਦਾ, ਉਹਦੇ ਕੰਨ ਇੰਨੇ ਭਾਰੀ ਨਹੀਂ ਕਿ ਉਹ ਸੁਣ ਨਹੀਂ ਸਕਦੇ ਪ੍ਰਾਰਥਨਾ ਤੁਹਾਡੇ ਕੀਤੇ ਗਏ ਨੂੰ। ਪਰ ਕਹਿੰਦਾ ਜਦੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕਾ ਦਿੱਤਾ ਕਿ ਉਹ ਨਾ ਸੁਣੇ। ਹਾਲੇਲੂਇਆ। ਤਾਂ ਇਸ ਵਕਤ ਆਪਾਂ ਹੁਣ ਕਰਨਾ ਕੀ ਹੈ? ਗੋਡਿਆਂ ਤੇ ਆ ਕੇ ਆਪਣੇ ਸੱਚੇ ਪਰਮੇਸ਼ਰ ਅੱਗੇ ਸੱਚੀ ਤੌਬਾ ਕਰਨੀ ਹੈ, ਸੱਚਾ ਪਸ਼ਚਾਤਾਪ ਕਰਨਾ ਵੀ ਜਾਣੇ ਅਣਜਾਣ ਦੇ ਵਿੱਚ ਖੁਦਾ ਕਿਸੇ ਦੇ ਖਿਲਾਫ ਬੋਲਿਆ ਗਿਆ, ਕੋਈ ਸਾਜ਼ਿਸ਼ ਰਚੀ ਗਈ, ਜੋ ਤੇਰੀ ਨਿਗਾਹ ਦੇ ਵਿੱਚ ਪਿਤਾ ਯਿਸੂ ਮਸੀਹ ਪਾਪ ਨੇ, ਅੱਜ ਸੱਚਾ ਪਸ਼ਚਾਤਾਪ ਕਰਨਾ ਜਿੱਦਾਂ ਇਸਰਾਈਲੀ ਲੋਕ ਕਰਦੇ ਸੀਗੇ। ਹਾਲੇਲੂਇਆ। ਵੀ ਟਾਟ ਪਹਿਨ ਕਰ ਰੇਤੇ ਦੇ ਵਿੱਚ ਆ ਕੇ ਹੱਥਾਂ ਨੂੰ ਉਠਾ ਕੇ ਕੀ ਕਹਿੰਦਾ ਵਚਨ ਅਠਵੰਜਾ? ਕਹਿੰਦਾ ਸੰਗ ਅੱਡ ਕੇ ਪੁਕਾਰ, ਸਰਫਾ ਨਾ ਕਰ, ਤੁਰ੍ਹੀ ਵਾਂਗ ਆਪਣੀ ਆਵਾਜ਼ ਉੱਚੀ ਕਰ, ਮੇਰੀ ਪਰਜਾ ਲਈ ਉਹਨਾਂ ਦੇ ਅਪਰਾਧ ਅਤੇ ਯਾਕੂਬ ਦੇ ਘਰਾਣੇ ਲਈ ਉਹਨਾਂ ਦੇ ਪਾਪ ਦੱਸ। ਆਪਣੇ ਪਾਪ ਦੱਸੋ ਪਰਮੇਸ਼ਰ ਨੂੰ। ਹਾਲੇਲੂਇਆ। ਸਰਫਾ ਨਾ ਕਰੋ, ਸੰਗ ਅੱਡ ਕੇ ਪੁਕਾਰੋ ਪਰਮੇਸ਼ਰ ਨੂੰ। ਅੱਜ ਤੁਹਾਡੀ ਅੱਜ ਪਰਮੇਸ਼ਰ ਦਾ ਫਜ਼ਲ ਤੁਹਾਡੇ ਉੱਤੇ ਹੋ ਜਾਏ ਕਲੀਸਿਆ। ਹਾਲੇਲੂਇਆ। ਜੋ ਕਮੀ ਘਟੀ, ਜੋ ਗਵਾਹੀ ਨਹੀਂ ਬਣੀ, ਇਸ ਤੋਂ ਬਾਅਦ ਬਣਨੀ ਸਟਾਰਟ ਹੋ ਜਾਏ। ਹਾਲੇਲੂਇਆ। ਅੱਜ ਐਸਾ ਸੱਚਾ ਪਾਸ ਪਸ਼ਚਾਤਾਪ ਕਰਨਾ ਪਰਮੇਸ਼ਰ ਅੱਗੇ।
ਰੋ ਕੇ ਅੰਦਰੋਂ ਤੜਫ ਦੇ ਨਾਲ ਪਰਮੇਸ਼ਰ ਅੱਗੇ, ਕਿਉਂਕਿ ਪ੍ਰਾਰਥਨਾ ਨਾ ਕਰਨਾ ਇਹ ਕੀ ਹੈ? ਇਹ ਵੀ ਇੱਕ ਪਾਪ ਆ। ਹਾਲੇਲੂਇਆ। ਵੀ ਪਰਮੇਸ਼ਰ ਸਾਤੋਂ ਬਹੁਤ ਹੀ ਘੱਟ ਪ੍ਰਾਰਥਨਾ ਹੁੰਦੀ ਹੈ, ਕਦੇ ਕਦੇ ਪ੍ਰਾਰਥਨਾ ਹੁੰਦੀ ਹੈ, ਇਹ ਵੀ ਇੱਕ ਪਾਪ ਆ ਸਾਨੂੰ। ਅੱਜ ਅਸੀਂ ਸੱਚਾ ਪਸ਼ਚਾਤਾਪ ਕਰਦੇ, ਸਾਡੀ ਰੂਹ ਨੂੰ ਤਾਕਤ ਦੇ, ਸਾਡੀ ਸਾਨੂੰ ਬਲ ਦੇ ਪਰਮੇਸ਼ਰ, ਸਾਨੂੰ ਹੋਰ ਵੀ ਜ਼ਿਆਦਾ ਚੱਲਣ ਦੀ ਸਾਮਰਥ ਦੇ ਪਰਮੇਸ਼ਰ, ਸਾਨੂੰ ਸਿੱਧ ਕਰ ਪਰਮੇਸ਼ਰ, ਸਾਨੂੰ ਪੂਰਾ ਕਰ ਪਰਮੇਸ਼ਰ। ਅਸੀਂ ਨਮਰ ਰਹਿ ਕੇ ਤੇਰੀ ਸੇਵਾ ਕਰੀਏ ਪਰਮੇਸ਼ਰ। ਅਸੀਂ ਹੰਨਾ ਵਾਂਗੂ ਆਪਣੇ ਪੁਰਾਣੇ ਕਰੈਕਟਰ ਨੂੰ ਖਤਮ ਕਰੀਏ ਪਰਮੇਸ਼ਰ, ਪੁਰਾਣੇ ਸੁਭਾਅ ਨੂੰ ਖਤਮ ਕਰੀਏ, ਤਾਂ ਕਿ ਤੇਰਾ ਤੇਲ ਆਵੇ, ਤਾਂ ਕਿ ਤੇਰੀ ਰੌਸ਼ਨੀ ਆਵੇ, ਤਾਂ ਕਿ ਤੇਰੀ ਬਰਕਤ ਆਵੇ ਪਰਮੇਸ਼ਰ, ਤਾਂ ਕਿ ਕੀਤੀਆਂ ਗਈਆਂ ਗੱਲਾਂ, ਭਵਿੱਖਬਾਣੀਆਂ ਮੇਰੀ ਲਾਈਫ 'ਚ ਅੱਜ ਤੋਂ ਬਾਅਦ ਨਵਾਂ ਰਿਜ਼ਲਟ ਲੈ ਕੇ ਆਉਣ, ਇੱਕ ਨਵਾਂ ਮੋੜ ਲੈ ਕੇ ਆਉਣ। ਮੈਂ ਆਤਮਾ 'ਚ ਗਰੋਥ ਕਰਾਂ ਪਰਮੇਸ਼ਰ, ਮੇਰੇ ਬੱਚੇ ਗਰੋਥ ਕਰਨੇ ਪਰਮੇਸ਼ਰ, ਉਹਨਾਂ ਨੂੰ ਬੁੱਧੀਮਾਨ ਤੂੰ ਬਣਾ ਸਕਦਾ ਪਰਮੇਸ਼ਰ। ਤੂੰ ਮੇਰੇ ਪਾਪਾਂ ਨੂੰ ਖਿਮਾ ਕਰ, ਮੇਰੇ ਅਪਰਾਧਾਂ ਨੂੰ ਖਿਮਾ ਕਰ ਪਰਮੇਸ਼ਰ। ਮੈਂ ਦੂਸਰੇ ਲੋਕਾਂ ਨੂੰ ਖਿਮਾ ਕਰਦਾ, ਦੂਸਰੇ ਲੋਕਾਂ ਨੂੰ ਖਿਮਾ ਕਰਦੀ ਹਾਂ, ਤੂੰ ਮੇਰੇ ਅਪਰਾਧਾਂ ਨੂੰ ਖਤਮ ਕਰ ਦੇ ਪਰਮੇਸ਼ਰ, ਮੇਰੇ ਪਾਪਾਂ ਨੂੰ ਖਤਮ ਕਰ ਦੇ ਪਰਮੇਸ਼ਰ। ਅੱਜ ਸੱਚਾ ਪਸ਼ਚਾਤਾਪ ਇਸਰਾਈਲੀ ਲੋਕਾਂ ਦੇ ਵਾਂਗ ਅਸੀਂ ਕਰਦੇ ਹਾਂ ਪਰਮੇਸ਼ਰ। ਤੂੰ ਪਾਪੀ ਲੋਕਾਂ ਤੇ ਦਇਆ ਕੀਤੀ, ਅਸੀਂ ਪਾਪੀ ਹਾਂ ਸੱਚਮੁੱਚ ਮੇਰੇ ਪਿਤਾ ਯਿਸੂ ਮਸੀਹ, ਤੂੰ ਸਾਨੂੰ ਖਿਮਾ ਕਰ, ਸਾਨੂੰ ਮਾਫ ਕਰ। ਸਾਤੋਂ ਸਮੇਂ ਸਿਰ ਭਵਨ ਨਹੀਂ ਆਇਆ ਗਿਆ। ਤੇਰਾ ਵਚਨ ਕਹਿੰਦਾ ਕਿ ਇਹ ਪਵਿੱਤਰ ਦਿਨ ਹੈ, ਸਬਤ ਦਾ ਦਿਨ ਆ, ਇਹਦੇ ਵਿੱਚ ਆ ਕੇ ਮੇਰੀ ਮਹਿਮਾ ਕਰਨੀ ਆ, ਨਾ ਕਿ ਤੁਸੀਂ ਆਪਣੇ ਕੰਮ ਕਾਰ ਕਰਨੇ ਆ। ਜੋ ਵੀ ਆਪਣਾ ਕੰਮ ਕਰ ਰਹੇ ਨੇ, ਆਹ ਦਿਨ ਨੂੰ ਮਹੱਤਵ ਨਹੀਂ ਦੇ, ਮਸੀਹ ਹੋ ਕੇ ਵੀ ਮਹੱਤਵ ਨਹੀਂ ਦੇ ਰਹੇ, ਉਹ ਪਾਪ ਕਰ ਰਹੇ ਆ, ਯਾਦ ਰੱਖਣਾ। ਜੋ ਕਿਸੇ ਦੇ ਘਰਾਂ 'ਚ ਕੰਮ ਕਰਦੇ ਆ ਔਰ ਇਸ ਦਿਨ ਨੂੰ ਵੀ ਅਹਿਮੀਅਤ ਨਹੀਂ ਦਿੰਦੇ, ਇਹ ਇੱਕ ਪਾਪ ਆ। ਇਹ ਸਬਤ ਦਾ ਦਿਨ ਆ, ਪਵਿੱਤਰ ਦਿਨ ਆ। ਹੁਕਮਾਂ ਦੇ ਵਿੱਚ ਲਿਖਿਆ ਗਿਆ ਪਵਿੱਤਰ ਦਿਨ ਨੂੰ ਸਬਤ ਕਰਕੇ ਮੰਨਣਾ। ਇਸ ਦਿਨ ਵਿੱਚ ਹੋਰ ਕੋਈ ਕੰਮ ਨਹੀਂ ਕਰਨਾ, ਨਾ ਆਪਣੇ ਪਸ਼ੂਆਂ ਦਾ ਕੰਮ ਕਰਾਉਣਾ। ਇਸ ਦਿਨ ਵਿੱਚ ਖੁਦਾਵੰਦ ਦੀ ਮਹਿਮਾ ਕਰਨੀ ਆ, ਉਹਦੀ ਆਰਾਧਨਾ ਕਰਨੀ ਆ, ਉਹਦੇ ਵਚਨ ਸੁਣਨੇ ਆ। ਦਾਊਦ ਦੀ ਤਰ੍ਹਾਂ ਖੁਸ਼ ਹੋ ਕੇ ਪਰਮੇਸ਼ਰ ਦੇ ਮੰਦਿਰ ਦੇ ਵਿੱਚ ਆਉਣਾ, ਹੈਕਲ ਦੇ ਵਿੱਚ ਆਉਣਾ, ਭਵਨ ਦੇ ਵਿੱਚ ਆਉਣਾ, ਲੁੱਡੀਆਂ ਪਾਉਂਦੇ ਹੋਏ, ਤਾੜੀਆਂ ਵਜਾਉਂਦੇ ਹੋਏ, ਖੁਸ਼ੀ ਮਨਾਉਂਦੇ ਹੋਏ, ਮਹਿਮਾ ਕਰਦੇ ਹੋਏ ਜਿੰਦਾ ਖੁਦਾਵੰਦ ਦੇ ਘਰ ਆਉਣਾ। ਜੋ ਇਸ ਦਿਨ ਕੰਮ ਕਰਦੇ ਨੇ ਪਰਮੇਸ਼ਰ, ਉਹਨਾਂ ਉੱਤੇ ਦਇਆ ਕਰ ਮੇਰੇ ਪਰਮੇਸ਼ਰ, ਉਹਨਾਂ ਨੂੰ ਬਦਲ ਪਰਮੇਸ਼ਰ। ਉਹ ਤੈਨੂੰ ਜਾਣ ਕੇ ਭੁਲੇਖੇ ਵਿੱਚ ਪੈ ਰਹੇ ਨੇ, ਸ਼ੈਤਾਨ ਨੂੰ ਉਹਨਾਂ ਦੇ ਮਨਾਂ ਚੋਂ ਦੂਰ ਕਰ ਦੇ ਮੇਰੇ ਪਿਤਾ। ਅੱਜ ਤੇਰੇ ਲੋਕ ਆਪਣੇ ਆਪ ਨੂੰ ਨਮਰ ਕਰਨ ਔਰ ਤੇਰੇ ਲੋਕ ਜੋ ਨਹੀਂ ਆ ਰਹੇ ਉਹਨਾਂ ਲਈ ਵੀ ਪ੍ਰਾਰਥਨਾ ਕਰਨ ਪਰਮੇਸ਼ਵਰ, ਕਿਉਂਕਿ ਧਰਮੀ ਜਨ ਦੀ ਕੀਤੀ ਗਈ ਪ੍ਰਾਰਥਨਾ ਰਿਜ਼ਲਟ ਲੈ ਕੇ ਆਉਂਦੀ ਆ, ਉੱਤਰ ਲੈ ਕੇ ਆਉਂਦੀ ਆ। ਪਿਤਾ ਯਿਸੂ ਮਸੀਹ, ਅੱਜ ਸੱਚਾ ਪਸ਼ਚਾਤਾਪ ਜੋ ਕਰ ਰਹੇ ਨੇ, ਮਨ ਨੂੰ ਫਿਰਾ ਰਹੇ ਨੇ ਔਰ ਤੋਬਾ ਕਰ ਰਹੇ ਨੇ, ਸੱਚਮੁੱਚ ਤੇਰਾ ਫਜ਼ਲ ਹੋਵੇ ਪਰਮੇਸ਼ਵਰ। ਪਿਤਾ ਯਿਸੂ ਮਸੀਹ, ਇਹਨਾਂ ਦੇ ਕਾਰੋਬਾਰ ਨੂੰ ਲੰਬਾ ਔਰ ਚੌੜਾ ਕਰਨਾ ਪਰਮੇਸ਼ਵਰ, ਇਹਨਾਂ ਦੀ ਆਤਮਿਕ ਲਾਈਫ ਨੂੰ ਲੰਬਾ ਔਰ ਚੌੜਾ ਕਰ ਪਰਮੇਸ਼ਵਰ।
ਇਹਨਾਂ ਨੂੰ ਛੂਹ ਲੈ ਪਰਮੇਸ਼ਵਰ, ਇਹਨਾਂ ਨੂੰ ਛੂਹ ਲੈ ਪਰਮੇਸ਼ਵਰ। ਅੱਜ ਇਹ ਤੇਰੀ ਆਤਮਾ ਦੇ ਨਾਲ ਮਿਲ ਕੇ ਪ੍ਰਾਰਥਨਾ ਕਰਨ, ਤੇਰਾ ਮਸਹ ਆਵੇ ਪਰਮੇਸ਼ਵਰ, ਤੇਰੀ ਗਲੋਰੀ ਆਵੇ ਪਰਮੇਸ਼ਵਰ, ਤੇਰੀ ਹਜ਼ੂਰੀ ਦੇ ਨਾਲ ਭਰ ਜਾਣ ਪਰਮੇਸ਼ਵਰ, ਤੇਰੇ ਸੱਚੇ ਮਸਹ ਦੇ ਨਾਲ ਭਰ ਜਾਣ ਪਰਮੇਸ਼ਵਰ, ਤੇਰੀ ਸੱਚੀ ਆਤਮਾ, ਜ਼ਿੰਦਾ ਆਤਮਾ, ਪਵਿੱਤਰ ਆਤਮਾ ਇਹਨਾਂ ਦੀ ਲਾਈਫ ਦੇ ਵਿੱਚ ਗਲੋਰੀ ਲੈ ਕੇ ਆਵੇ ਪਰਮੇਸ਼ਵਰ। ਹਰ ਇੱਕ ਸੁੱਕਾਪਣ ਦੂਰ ਹੋ ਜੇ ਪਰਮੇਸ਼ਵਰ, ਤੂੰ ਹਰਾ ਭਰਾ ਕਰ ਦੇ ਪਰਮੇਸ਼ਵਰ। ਜਿਸ ਤਰ੍ਹਾਂ ਮੇਰੇ ਖੁਦਾ ਨਦੀਆਂ ਦੇ ਕਿਨਾਰੇ ਜਿਹੜੇ ਦਰਖਤ ਹੁੰਦੇ ਨੇ ਹਰੇ ਭਰੇ ਰਹਿੰਦੇ ਨੇ, ਅੱਜ ਹਰੇ ਭਰੇ ਕਰ ਦੇ ਪਰਮੇਸ਼ਵਰ। ਲਬਾਨੋਨ ਦੇ ਦਿਆਰੇ ਦੀ ਤਰ੍ਹਾਂ ਅੱਜ ਵਧਾ ਦੇ ਪਰਮੇਸ਼ਵਰ। ਸੱਚਮੁੱਚ ਖੁਦਾ ਤੇਰਾ ਵੱਡਾ ਅੱਜ ਫਜ਼ਲ ਉਤਰੇ ਠੀਕਰੀਵਾਲ ਦੇ ਵਿੱਚ ਪਰਮੇਸ਼ਵਰ, ਤੇਰੇ ਲੋਕਾਂ ਦੇ ਉੱਤੇ ਵੱਡਾ ਫਜ਼ਲ ਉਤਰੇ, ਜਿੰਨੇ ਚੁਣੇ ਗਏ ਨੇ ਤੇਰੇ ਅਨੁਸਾਰ ਖੜੇ ਕੀਤੇ ਗਏ ਨੇ ਪਰਮੇਸ਼ਵਰ, ਤੇਰੇ ਅਨੁਸਾਰ ਨਹੀਂ ਚੱਲਦੇ ਮੇਰੇ ਪਿਤਾ, ਅੱਜ ਚੱਲਣ ਵਾਲੇ ਬਣਾ ਦੇ ਪਿਤਾ। ਇਸ ਦਿਨ ਕੋਈ ਕੰਮ ਨਾ ਕਰਨ, ਇਸ ਦਿਨ ਖੁਸ਼ ਹੋ ਕੇ ਟਾਈਮ ਤੇ ਆਉਣ, ਸੇਵਾ ਕਰਨ, ਨਮਰ ਹੋਣ ਪਰਮੇਸ਼ਵਰ। ਅੱਜ ਮਦਦ ਕਰ ਪਾਕ ਰੂਹ, ਅੱਜ ਮਦਦ ਕਰ ਪਵਿੱਤਰ ਆਤਮਾ, ਅੱਜ ਮਦਦ ਕਰ ਪਵਿੱਤਰ ਆਤਮਾ, ਅੱਜ ਪਾਕ ਰੂਹ ਮਦਦ ਕਰ। ਅੱਜ ਸਾਰਿਆਂ ਨੂੰ ਭਰ ਦੇ ਪਵਿੱਤਰ ਆਤਮਾ ਦੇ ਨਾਲ, ਅੱਜ ਭਰ ਜਾਣ ਸਾਰੇ ਪਵਿੱਤਰ ਆਤਮਾ ਦੇ ਨਾਲ, ਅੱਜ ਪਾਕ ਰੂਹ ਦੇ ਨਾਲ ਭਰ ਜਾਣ ਪਰਮੇਸ਼ਵਰ। ਅੱਜ ਹਰ ਇੱਕ ਜਾਨ ਪਵਿੱਤਰ ਆਤਮਾ ਨਾਲ ਭਰ ਜੇ ਪਰਮੇਸ਼ਵਰ, ਅੱਜ ਹਰ ਇੱਕ ਜਾਨ ਪਾਕ ਰੂਹ ਨਾਲ ਭਰ ਜੇ ਪਰਮੇਸ਼ਵਰ। ਅੱਜ ਤੇਰੀ ਵੱਡੀ ਦਇਆ ਹੋਵੇ ਪਰਮੇਸ਼ਵਰ, ਇਹਨਾਂ ਨੂੰ ਛੂਹ ਲੈ ਪਰਮੇਸ਼ਵਰ। ओ लॉर्ड, इनकी आत्मा को छू ले परमेश्वर, इनके मन को छू ले परमेश्वर, इनके लव वंस को छू ले परमेश्वर, इनके रिश्तेदारों को तो छू ले परमेश्वर, जो नहीं आए तो उनको छू ले परमेश्वर, तू उनको लौटा लिया मेरे परमेश्वर। जो बड़ी गवाहियां लेकर गए हैं मेरे परमेश्वर, तेरा आत्मा उनको लेकर आए मेरे सामर्थी परमेश्वर, तेरे दूत जाए मेरे सामर्थी परमेश्वर, तेरे दूत जाए मेरे सामर्थी परमेश्वर। जितने भी सच्ची तौबा कर रहे हैं, ਸੰਗ ਅੱਡ ਕੇ ਤੈਨੂੰ ਪੁਕਾਰ ਰਹੇ ਨੇ, ਸਰਫਾ ਨਹੀਂ ਕਰ ਰਹੇ ਮੇਰੇ ਪਰਮੇਸ਼ਰ, ਉਹ ਤੈਨੂੰ ਦੇਖ ਰਹੇ ਨੇ ਕਿ ਤੂੰ ਜਿੰਦਾ ਖੁਦਾ, ਤੂੰ ਹੀ ਮਾਫ ਕਰ ਸਕਦਾ ਔਰ ਤੂੰ ਹੀ ਕੱਢ ਸਕਦਾ ਔਰ ਤੂੰ ਹੀ ਹੀਲ ਕਰ ਸਕਦਾ ਔਰ ਤੂੰ ਹੀ ਆਜ਼ਾਦ ਕਰ ਸਕਦਾ। ਅੱਜ ਤੇਰਾ ਫਜ਼ਲ ਹੋ ਜੇ ਮੇਰੇ ਖੁਦਾ। ਪਾਕ ਰੂਹ, ਪਾਕ ਰੂਹ, ਪਵਿੱਤਰ ਆਤਮਾ ਛੂਹ ਲੈ। ਓ ਰੱਬਾ ਬਾਬਾ ਬਾਬਾ ਬਾਬਾ, ਪਾਕ ਰੂਹ ਛੂਹ ਲੈ। ਰੱਬਾ ਬਾਬਾ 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 ਬਾਬਾ, ਪਾਕ ਰੂਹ ਛੂਹ ਲੈ, ਛੂਹ ਲੈ। ब्लड को हील कर दे, हड्डियों को हील कर दे, आत्मा को हील कर दे, नया वस्त्र पहना दे, नया विश्वास दे दे परमेश्वर। पाक रूह से भर जाए मेरे परमेश्वर सब जन।
ਹਾਲੇਲੂਇਆ।
ਮੈਨੂੰ ਬਲ ਦੇ, ਮੈਨੂੰ ਬਲ ਦੇ, ਮੈਨੂੰ ਬਲ ਦੇ ਮੇਰੇ ਖੁਦਾਇਆ, ਤੂੰ ਆਤਮਾ ਚ ਮੈਨੂੰ ਬਲ ਦੇ, ਆਤਮਾ ਚ ਮੈਨੂੰ ਬਲ
ਬਲ ਦੇ, ਤੂੰ ਆਤਮਾ ਦਾ ਮੈਨੂੰ ਬਲ ਦੇ, ਤੂੰ ਆਤਮਾ ਦਾ ਮੈਨੂੰ ਬਲ ਦੇ।
ਮੈਨੂੰ ਬਲ ਦੇ।